ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦੀਦਾ ਹਮਦਰਦ ਇਮੀਗ੍ਰੇਸ਼ਨ ਮੈਟਰਸ ਪ੍ਰੋਗਰਾਮ, ਜਿਸ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤੇ ਅੱਜ ਦੇ ਇਸ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਵਿੱਚ ਵੀ ਖਾਸ ਗੱਲਬਾਤ ਕਰਨ ਜਾ ਰਹੇ ਹਾਂ ਕਿ ਇਮੀਗ੍ਰੇਸ਼ਨ ਦੇ ਵੱਲੋਂ ਹੁਣ ਜਿਵੇਂ ਕਿ ਸਖਤਾਈ ਕਰ ਦਿੱਤੀ ਗਈ ਹੈ, ਤਾਂ ਕਾਫੀ ਲੋਕਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ, ਕਾਫੀ ਲੋਕਾਂ ਦੇ ਉੱਪਰ ਜਿਹੜੀ ਸਖਤ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। ਤਾਂ ਇਸ ਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ, ਕਿਉਂ ਇਦਾਂ ਕੀਤਾ ਜਾ ਰਿਹਾ ਹੈ ਤੇ ਇਸ ਦਾ ਕੀ ਹੱਲ ਕੀਤਾ ਜਾ ਸਕਦਾ ਹੈ, ਇਸ ਸਭ ਦੇ ਬਾਰੇ ਗੱਲਬਾਤ ਕਰਾਂਗੇ। ਤੇ ਤੁਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਕੋਈ ਵੀ ਸਵਾਲ ਪੁੱਛ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਤੇ ਆ ਰਿਹਾ ਹੈ ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਸੱਤ। ਤੇ ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਇੱਕ ਵਾਰ ਫਿਰ ਤੋਂ ਸਟੂਡੀਓ ਦੇ ਵਿੱਚ C W C immigration ਤੋਂ ਗੁਰਪ੍ਰੀਤ ਖਹਿਰਾ ਜੀ ਮੌਜੂਦ ਨੇ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਜੀਤ ਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਸਰ?
ਬਹੁਤ ਵਧੀਆ ਜੀ।
ਜੀ, ਤੇ ਸਰ, ਜਿਵੇਂ ਕਿ ਅੱਜ ਦਾ ਟੌਪਿਕ ਤੁਸੀਂ ਡਿਸਕਸ ਕਰਨ ਜਾ ਰਹੇ ਹੋ ਕਿ ਇਮੀਗ੍ਰੇਸ਼ਨ ਵੱਲੋਂ ਜਿਵੇਂ ਸਖਤਾਈ ਕਰ ਦਿੱਤੀ ਗਈ ਹੈ, ਲੋਕਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ, ਤਾਂ ਕੀ ਜਿਹੜਾ ਇਸ ਸਮੇਂ ਸਿਨੈਰੀਓ ਚੱਲ ਰਿਹਾ ਹੈ, ਉਹਦੇ ਬਾਰੇ ਦਰਸ਼ਕਾਂ ਦੇ ਨਾਲ ਇੱਕ ਵਾਰੀ ਜਾਣਕਾਰੀ ਸਾਂਝੀ ਕਰ ਦਿਓ।
ਬਿਲਕੁਲ ਗੁਰਜੀਤ, ਸੋ ਜਿਵੇਂ ਆਪਾਂ ਲੰਮੇ ਸਮੇਂ ਤੋਂ ਇਹ ਸੁਣਦੇ ਆ ਰਹੇ ਹਾਂ ਕਿ ਗਵਰਨਮੈਂਟ ਦੀ ਪਾਲਿਸੀ ਹੈ ਕਿ ਨੰਬਰ ਆਫ ਟੈਂਪਰੇਰੀ ਰੈਜ਼ੀਡੈਂਟਸ ਨੂੰ ਘੱਟ ਕਰਨਾ ਹੈਗਾ।
ਜੀ।
ਸੋ ਉਹਦੇ ਅਹ, ਇਸੇ ਚੀਜ਼ ਨੂੰ ਅੱਗੇ ਲੈ ਕੇ ਜਾਂਦੇ ਹੋਏ, ਸੋ ਇਹ ਡਿਫਰੈਂਟ ਪਾਲਿਸੀਜ਼ ਨੇ ਜਿਹੜੀਆਂ ਇੰਪਲੀਮੈਂਟ ਕੀਤੀਆਂ ਗਈਆਂ ਨੇ।
ਜੀ।
ਸੋ ਸਭ ਤੋਂ ਪਹਿਲਾਂ ਤਾਂ ਜਿਹੜਾ ਆਮ ਤੌਰ ਤੇ ਕੈਨੇਡਾ 'ਚੋਂ ਜਿਹੜੇ ਲੋਕਾਂ ਨੂੰ ਗ੍ਰਿਫਤਾਰ ਕਰਕੇ ਤੇ ਉਹਨਾਂ ਨੂੰ ਰਿਮੂਵ ਕੀਤਾ ਜਾਂਦਾ ਹੈ, ਜੇ ਆਪਾਂ ਹਿਸਟੋਰੀਕਲੀ ਦੇਖੀਏ ਤਾਂ ਉਹ ਕਰੀਬਨ ਦਸ ਤੋਂ ਬਾਰਾਂ ਹਜ਼ਾਰ ਦਾ ਨੰਬਰ ਹਰ ਸਾਲ ਰਹਿੰਦਾ ਹੈਗਾ। ਇਹ ਸਿਰਫ ਕੋਵਿਡ ਦੇ ਦੌਰਾਨ ਹੀ ਘਟਿਆ ਸੀ, ਅਦਰਵਾਈਜ਼ ਕਿਸੇ ਵੇਲੇ ਅੱਠ ਹਜ਼ਾਰ, ਕਿਸੇ ਵੇਲੇ ਦਸ ਹਜ਼ਾਰ, ਕਿਸੇ ਵੇਲੇ ਬਾਰਾਂ ਹਜ਼ਾਰ, ਇੰਨਾ ਨੰਬਰ ਰਹਿੰਦਾ। ਪਰ ਆਹ ਸਾਲ ਜੋ ਟਾਰਗੇਟ ਨੇ ਉਹ ਤੀਹ ਹਜ਼ਾਰ ਤੋਂ ਜ਼ਿਆਦਾ ਹੈਗੇ ਨੇ।
ਜੀ।
ਸੋ ਕਹਿਣ ਦਾ ਮਤਲਬ ਹੈ ਕਿ ਤਿੰਨ ਗੁਣਾ ਜ਼ਿਆਦਾ ਇਨਫੋਰਸਮੈਂਟ ਹੈ ਜਿਹੜੀ ਉਹ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈਗੀ ਹੈ।
ਜੀ।
ਹੁਣ ਸਭ ਤੋਂ ਪਹਿਲਾਂ ਤਾਂ ਇਹਦੇ ਚ ਉਹ ਇੰਡੀਵਿਜੂਅਲਸ ਆਉਂਦੇ ਆ ਗੁਰਜੀਤ, ਜਿਨ੍ਹਾਂ ਦੇ ਰੈਫਿਊਜੀ ਕਲੇਮ ਫੇਲ ਹੋ ਚੁੱਕੇ ਨੇ ਤੇ ਉਹਨਾਂ ਦਾ ਰਿਮੂਵਲ ਆਰਡਰ ਹੈ ਜਿਹੜਾ ਉਹ ਇਨਫੋਰਸੇਬਲ ਹੋ ਚੁੱਕਿਆ ਹੈ ਤੇ ਪਾਸਪੋਰਟ ਉਹਨਾਂ ਦਾ ਵੈਲਿਡ ਹੈਗਾ, ਤਾਂ ਉਹਨਾਂ ਨੂੰ ਹਰ ਹਾਲਾਤ 'ਚ ਰਿਮੂਵ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾਂਦੀ ਹੈ।
ਜੀ। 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 ਜੀ।
ਸੋ ਜੇ ਇਸੇ ਸਮੇਂ ਦੌਰਾਨ ਤੁਸੀਂ ਤੁਹਾਨੂੰ ਸੱਦਿਆ ਜਾਂਦਾ ਹੈਗਾ ਤੇ ਤੁਸੀਂ ਗੈਰ ਹਾਜ਼ਰ ਹੋ ਜਾਂਦੇ ਹੋ, ਹਾਜ਼ਰ ਨਹੀਂ ਹੁੰਦੇ ਜਾਂ ਫਰਾਰ ਹੋ ਜਾਂਦੇ ਹੋ, ਉੱਥੇ ਨਹੀਂ ਪਹੁੰਚਦੇ, ਤੇ ਫਿਰ ਤੁਸੀਂ ਤੁਹਾਡੇ ਖਿਲਾਫ ਅਰੈਸਟ ਵਾਰੰਟ ਇਸ਼ੂ ਹੋ ਜਾਂਦਾ ਹੈ। ਜਦੋਂ ਹੀ ਅਰੈਸਟ ਵਾਰੰਟ ਇਸ਼ੂ ਹੁੰਦਾ, ਇਹ ਕੈਨੇਡਾ ਵਾਈਡ ਅਰੈਸਟ ਵਾਰੰਟ ਹੈਗਾ, ਮਤਲਬ ਇਹ ਸਾਰੇ ਕੈਨੇਡਾ 'ਚ ਅਹ, ਜਿਹੜਾ ਦਿਖੂਗਾ। ਸੋ ਜਿਹੜਾ ਅਹ, ਜਿੰਨੀ ਵੀ ਪੁਲਿਸ ਫੋਰਸਸ ਹੈਗੀਆਂ ਨੇ, ਅਹ, ਚਾਹੇ ਮਿਊਨਿਸਪਲ ਨੇ, ਚਾਹੇ ਉਹ ਰੀਜਨਲ ਨੇ, ਚਾਹੇ ਉਹ ਫੈਡਰਲ ਪੁਲਿਸ ਹੈ, ਉਹ ਸਾਰੇ ਦੇ ਸਾਰੇ ਤੇ ਲਾਅ ਐਨਫੋਰਸਮੈਂਟ ਹੈ, ਉਹ ਇੱਕ ਡਾਟਾਬੇਸ ਯੂਜ਼ ਕਰਦੇ ਨੇ ਜਿਹੜੇ ਡਾਟਾਬੇਸ ਨੂੰ C P I C ਕਿਹਾ ਜਾਂਦਾ ਹੈ, Canadian Police Information Centre. ਸੋ ਇਹ ਉਹ ਡਾਟਾਬੇਸ ਹੈ ਜਿਹਦੇ ਵਿੱਚੋਂ ਹਰੇਕ ਅਰੈਸਟ ਵਾਰੰਟ ਦੀ ਤੇ ਜੇ ਕੋਈ ਵਾਂਟਡ ਬੰਦਾ ਹੈਗਾ ਉਹਦੀ ਜਾਣਕਾਰੀ ਉਹਦੇ ਵਿੱਚ ਹੁੰਦੀ ਹੈਗੀ ਹੈ।
ਜੀ।
ਸੋ ਆਮ ਤੌਰ ਤੇ ਜੇ ਤੁਸੀਂ ਕਦੇ ਵੀ ਤੁਸੀਂ ਇਮੀਗ੍ਰੇਸ਼ਨ ਜਾਂ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਤੁਹਾਨੂੰ ਸੱਦਿਆ ਤੇ ਤੁਸੀਂ ਫਰਾਰ ਹੋ ਤੇ ਉਹ ਤੁਹਾਡੇ ਖਿਲਾਫ ਅਰੈਸਟ ਵਾਰੰਟ ਇਸ਼ੂ ਕਰ ਦਿੰਦੇ ਨੇ, ਉਹ ਜਿਹੜਾ ਸੀ ਪੀ ਆਈ ਸੀ ਇਹਦੇ ਵਿੱਚ ਦਿਸਣਾ ਸ਼ੁਰੂ ਹੋ ਜਾਂਦਾ। ਹੁਣ ਜੇ ਤੁਸੀਂ ਰੈਂਡਮਲੀ ਉਹ ਤੁਹਾਨੂੰ ਪੁਲਿਸ ਨੇ ਟ੍ਰੈਫਿਕ ਸਟਾਪ ਲਈ ਰੋਕਿਆ, ਤਾਂ ਉਹ ਜਦੋਂ ਹੀ ਦੇਖਣਗੇ ਤੁਹਾਡਾ ਰਿਕਾਰਡ ਪਾ ਕੇ, ਤੇ ਉਹ ਆ ਜਾਊਗਾ ਅਰੈਸਟ ਵਾਰੰਟ ਹੈਗਾ ਤੇ ਤੁਹਾਨੂੰ ਗ੍ਰਿਫਤਾਰ ਕਰ ਲਿਆ ਜਾਊਗਾ।
ਜੀ। ਜੀ।
ਇਹ ਮੋਸਟ ਕਾਮਨ ਜਿਹੜਾ ਕਾਰਨ ਹੈਗਾ ਜਿੱਥੇ ਲੋਕ ਜਿਹੜੇ ਫਰਾਰ ਹੁੰਦੇ ਨੇ ਉਹ ਫੜੇ ਜਾਂਦੇ ਆ।
ਜੀ। ਹੂੰ
ਤੇ ਦੂਜਾ ਤਰੀਕਾ ਹੈਗਾ ਕਿ ਜਿਹੜੇ ਤੁਸੀਂ ਇਹੋ ਜਿਹੇ ਕਦੇ ਮੌਕੇ ਦੇ ਵਿੱਚੋਂ ਆ ਗਏ ਹੋ ਤੇ ਤੁਹਾਨੂੰ ਉੱਥੇ ਪੁਲਿਸ ਕਾਰਵਾਈ ਹੋਈ ਤੇ ਉਹ ਤੋਂ ਬਾਅਦ ਜਦੋਂ ਪੁਲਿਸ ਨੇ ਆ ਕੇ ਚੈੱਕ ਕਰਿਆ ਤੇ ਤੁਹਾਡੇ ਖਿਲਾਫ ਅਰੈਸਟ ਵਾਰੰਟ ਹੈ ਤੇ ਤੁਹਾਨੂੰ ਤਾਂ ਵੀ ਗ੍ਰਿਫਤਾਰ ਕਰ ਲਿਆ ਜਾਊਗਾ। ਹੁਣ ਜੇ ਤਾਂ ਉਹ ਸਿਰਫ matter related to Canada Border Services Agency ਜਾਂ ਇਮੀਗ੍ਰੇਸ਼ਨ ਮਹਿਕਮਾ ਸੀ, ਤਾਂ ਉਹ ਤੁਹਾਨੂੰ ਉਹਨਾਂ ਨੂੰ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੂੰ ਦੇ ਦੇਣਗੇ।
ਜੀ। ਜੀ।
ਪਰ ਜੇ ਮਾਮਲਾ ਕਿਤੇ ਹੋਰ ਕ੍ਰਿਮੀਨੈਲਿਟੀ ਦੇ ਵਿੱਚ ਹੈਗਾ, ਤਾਂ ਫਿਰ ਤੁਹਾਨੂੰ ਪਹਿਲਾਂ ਗ੍ਰਿਫਤਾਰ ਕਰਕੇ ਜੋ ਵੀ ਮਾਮਲਾ ਤੁਹਾਡੇ ਤੋਂ ਪੁਲਿਸ ਦੀ ਵਾਂਟਡ ਹੋ, ਉੱਥੇ ਕਾਰਵਾਈ ਹੋਊਗੀ। ਜਦੋਂ ਕਾਰਵਾਈ ਦਾ ਨਿਬੇੜਾ ਹੋਊਗਾ, ਉਹ ਤੋਂ ਬਾਅਦ ਫਿਰ ਤੁਹਾਨੂੰ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਜਾਂ ਇਮੀਗ੍ਰੇਸ਼ਨ ਨੂੰ ਦੇ ਦਿੱਤਾ ਜਾਊਗਾ।
ਹੂੰ ਜੀ।
ਸੋ ਇੱਕ ਵੱਖਰਾ ਜਿਹੜਾ ਮਾਮਲਾ ਤੁਹਾਡੇ ਤੇ ਚੱਲੂਗਾ।
ਹੂੰ
ਤੇ ਦੂਜੀ ਜਿਹੜੀ ਇਸ਼ੂਜ਼ ਹੈਗੇ ਨੇ ਗੁਰਜੀਤ, ਉਹ ਹੈ ਜਿਵੇਂ ਕੋਈ ਬੰਦਾ ਬਾਹਰੋਂ ਆ ਰਿਹਾ ਹੈਗਾ ਤੇ ਬਾਹਰੋਂ ਆ ਰਿਹਾ ਤੇ ਬਾਹਰੋਂ ਆਉਣ ਤੋਂ ਬਾਅਦ ਉਹਨਾਂ ਨੇ ਉੱਥੇ ਜੋ ਸਵਾਲ ਜਵਾਬ ਸੀ ਉਹਨਾਂ ਦੇ ਸਹੀ ਜਵਾਬ ਨਹੀਂ ਦਿੱਤੇ ਤੇ ਇਮੀਗ੍ਰੇਸ਼ਨ ਆਫੀਸਰ ਨੂੰ ਲੱਗਿਆ ਕਿ ਇਹਨੂੰ ਵਾਪਸ ਭੇਜਣਾ ਜ਼ਰੂਰੀ ਹੈਗਾ, ਉਸ ਨੂੰ ਵੀ ਡਿਟੇਨ ਹੈ ਜਿਹੜਾ ਕਰਿਆ ਜਾ ਸਕਦਾ ਹੈਗਾ।
ਹੂੰ ਹੂੰ ਜੀ। ਓਕੇ।
ਸੋ ਤੇ ਇਹਦੇ ਨਾਲ ਨਾਲ ਜਿਹੜੇ ਇੰਡੀਵਿਜੂਅਲਸ ਦੇ ਸਟੇਟਸ ਖਤਮ ਹੋ ਰਹੇ ਨੇ ਹੁਣ, ਸੋ ਕਿਸੇ ਦਾ ਵਰਕ ਪਰਮਿਟ ਸੀ, ਕਿਸੇ ਦਾ ਸਟੱਡੀ ਪਰਮਿਟ ਸੀ, ਉਹਨਾਂ ਨੇ ਅੱਗੇ ਕੋਈ ਆਪਦੀ ਕਾਰਵਾਈ ਨਹੀਂ ਕੀਤੀ ਤੇ ਉਹ ਬਿਨਾਂ ਇਜਾਜ਼ਤ ਤੋਂ ਜਿਹੜਾ ਕੈਨੇਡਾ ਰਹਿ ਰਹੇ ਨੇ, ਤੇ ਉਹਨਾਂ ਨੂੰ ਵੀ ਜੇ ਫਲਾਈਟ ਰਿਸਕ ਮੰਨਿਆ ਜਾਵੇ, ਉਹਨੂੰ ਵੀ ਡਿਟੇਨ ਜਿਹੜਾ ਕੀਤਾ ਜਾ ਸਕਦਾ।
ਹੂੰ ਜੀ। ਹੂੰ ਜੀ।
ਸੋ ਇਹ ਮੇਨਲੀ ਜੇ ਆਪਾਂ ਕਹੀਏ ਵੀ ਇਨਫੋਰਸਮੈਂਟ 'ਚ ਜਿਹੜਾ ਵਾਧਾ ਹੋਇਆ, ਇਹਦਾ ਮੇਨ ਕਾਰਨ ਹੈਗਾ ਕਿ ਜਿੱਥੇ ਸਰਕਾਰ ਦੀ ਇਹ ਪਾਲਿਸੀ ਹੈ ਕਿ ਜਿਹੜੇ ਲੋਕ ਜਾਂ ਕੈਨੇਡਾ 'ਚ ਕੋਈ ਸਟੇਟਸ ਹੈ ਨਹੀਂ ਜਾਂ ਉਹਨਾਂ ਦੇ ਰਿਮੂਵਲ ਹੈਗਾ ਜਿਹੜਾ ਉਹ ਐਪਲੀਕੇਬਲ ਹੈ, ਤਾਂ ਉਹਨਾਂ ਨੂੰ ਫੌਰਨ ਪੇਸ਼ਤਰ ਰਿਮੂਵ ਕੀਤਾ ਜਾਵੇ। ਇਹ ਕਾਰਵਾਈ ਹੁਣ ਤਾਂ ਇੰਨੀ ਕੁ ਦਿਸਦੀ ਹੈ, ਆਉਣ ਵਾਲੇ ਸਮੇਂ 'ਚ ਹੋਰ ਵੀ ਵਾਧਾ ਕਰਿਆ ਜਾਊਗਾ। ਇੱਕ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਜਿਹੜਾ ਆਪਣਾ ਗ੍ਰੇਟਰ ਟੋਰਾਂਟੋ ਇਨਫੋਰਸਮੈਂਟ ਸੈਂਟਰ ਹੈਗਾ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦਾ, ਉਹ ਏਅਰਪੋਰਟ ਰੋਡ ਤੇ, ਡੇਰੀ ਰੋਡ ਦੇ ਉੱਤੇ ਹੈਗਾ।
ਜੀ। ਹੂੰ ਜੀ।
ਪਹਿਲਾਂ ਗੁਰਜੀਤ ਉੱਥੇ ਕਿਸੇ ਟਾਵੇਂ ਟਾਵੇਂ ਇੰਡੀਵਿਜੂਅਲ ਨੂੰ ਬੁਲਾਇਆ ਜਾਂਦਾ ਸੀ।
ਹੂੰ ਹੂੰ ਹੂੰ
ਹੁਣ ਇੰਨੀ ਜ਼ਿਆਦਾ ਭੀੜ ਹੁੰਦੀ ਹੈ ਕਿ ਤੁਹਾਡੀ ਅਪਾਇੰਟਮੈਂਟ ਲਈ ਵੀ ਤੁਹਾਨੂੰ ਬਾਹਰ ਇੰਤਜ਼ਾਰ ਕਰਨਾ ਪੈਂਦਾ ਕਿ ਅੰਦਰ ਜਗ੍ਹਾ ਨਹੀਂ ਹੁੰਦੀ ਹੈਗੀ।
ਹੂੰ ਓਕੇ।
ਤੇ ਨਾਲ ਦੀ ਨਾਲ ਜਿਹੜੇ ਬਹੁਤ ਜਿਹੜੇ ਨਵੇਂ ਅਫਸਰਾਂ ਦੀ ਭਰਤੀ ਕੀਤੀ ਗਈ ਹੈ, ਜਿਨ੍ਹਾਂ ਦਾ ਸਿਰਫ ਕੰਮ ਰਿਮੂਵਲ ਇਨਫੋਰਸ ਕਰਨਾ ਹੈਗਾ।
ਹੂੰ ਜੀ। ਹੂੰ
ਸੋ ਇੱਥੋਂ ਇਹ ਇੰਟੈਂਸ਼ਨ ਦਿਖਦੀ ਹੈ ਕਿ ਉਹ ਵੱਧ ਤੋਂ ਵੱਧ ਜਿਹੜਾ ਕੈਨੇਡਾ ਨੂੰ ਰਿਮੂਵ ਕਰਨਾ ਚਾਹੁੰਦੇ ਨੇ। ਮੈਂਡੇਟ ਵੀ ਹੈ ਕਿ ਜਿਹੜੇ ਬੰਦੇ ਦਾ ਸਟੇਟਸ ਇੱਥੇ ਖਤਮ ਹੋ ਗਿਆ, ਉਹਨੂੰ ਕੈਨੇਡਾ ਚੋਂ ਰਿਮੂਵ ਕੀਤਾ ਜਾਵੇ। ਸੋ ਪਰ ਇਹ ਤੋਂ ਬਚਣਾ ਜਿਹੜਾ ਹੈਗਾ ਉਹ ਸਭ ਤੋਂ ਪਹਿਲਾਂ ਤਾਂ ਜਦੋਂ ਜੇ ਤੁਹਾਨੂੰ ਸੱਦਿਆ ਜਾਂਦਾ ਹੈਗਾ ਤਾਂ ਤੁਹਾਨੂੰ ਪੇਸ਼ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਸਭ ਤੋਂ ਇੰਪੋਰਟੈਂਟ ਗੱਲ ਹੈ।
ਜੀ। ਹੂੰ ਹੂੰ ਹੂੰ
ਜੇ ਤੁਸੀਂ ਫਲਾਈਟ ਰਿਸਕ ਨਹੀਂ ਹੈਗੇ ਤਾਂ ਤੁਹਾਨੂੰ ਕਿਸੇ ਨੇ ਗ੍ਰਿਫਤਾਰ ਨਹੀਂ ਕਰਨਾ।
ਹੂੰ
ਤੁਹਾਡੇ ਤੇ ਕੰਡੀਸ਼ਨ ਲਾ ਕੇ ਵੀ ਭਾਈ ਤੂੰ ਹਾਜ਼ਰੀ ਦੇ ਜਿਆ ਕਰ ਆ ਕੇ, ਮਹੀਨੇ 'ਚ ਇੱਕ ਵਾਰੀ ਆ ਜਾ ਕਰ ਜਾਂ ਦੋ ਹਫ਼ਤਿਆਂ ਬਾਅਦ ਇੱਕ ਵਾਰੀ ਆ ਜਾ ਕਰ, ਤੇ ਉਹਨਾਂ ਨੂੰ ਜੇ ਤੁਹਾਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਸਰਕਾਰ ਦਾ ਵੀ ਖਰਚਾ ਉਹਦੇ ਤੇ ਹੁੰਦਾ, ਕਿਉਂਕਿ ਹੁਣ ਬਹੁਤ ਸਾਰੀਆਂ ਪ੍ਰੋਵਿੰਸਸ ਨੇ ਜਿਹੜੀਆਂ ਉਹਨਾਂ ਨੇ ਆਪਦੀਆਂ ਪ੍ਰੋਵਿੰਸ਼ੀਅਲ ਜੇਲ੍ਹਸ ਨੇ ਜਿਹੜੀਆਂ ਉਹ ਪਹਿਲਾਂ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਨਾਲ ਉਹਨਾਂ ਦਾ ਸਮਝੌਤਾ ਹੁੰਦਾ ਸੀ, ਜਿੱਥੇ ਕਿ ਉਹ ਇਮੀਗ੍ਰੇਸ਼ਨ ਹੋਲਡ ਤੇ ਜਿਹੜੇ ਬੰਦੇ ਹੁੰਦੇ ਸੀ ਉਹਨਾਂ ਨੂੰ ਪ੍ਰੋਵਿੰਸ਼ੀਅਲ ਜੇਲ੍ਹ ਦੇ ਵਿੱਚੋਂ ਰੱਖਦੇ ਸੀਗੇ।
ਹੂੰ ਜੀ। ਹੂੰ ਜੀ।
ਹੁਣ ਉਹ ਪ੍ਰੋਵਿੰਸਸ ਨੇ ਉਹਦੇ ਤੇ ਨਾ ਕਰਤੀ ਹੈ।
ਹੂੰ
ਹੁਣ ਜਿਹੜੇ ਆਪਦੇ ਹੋਲਡਿੰਗ ਸੈਂਟਰਸ ਨੇ ਉੱਥੇ ਹੀ ਕੈਨੇਡਾ ਬਾਰਡਰ ਸਰਵਿਸਿਜ਼ ਉਹਨੂੰ ਰੱਖਦਾ।
ਹੂੰ
ਸੋ ਜਿਹੜੇ ਮੇਨ ਤਿੰਨ ਸੈਂਟਰ ਨੇ ਉਹ ਟੋਰਾਂਟੋ 'ਚ, ਵੈਨਕੂਵਰ ਤੇ ਮੌਂਟਰੀਅਲ ਦੇ ਵਿੱਚ ਹੈਗਾ।
ਜੀ। ਹੂੰ ਓਕੇ।
ਹੁਣ ਉੱਥੇ ਵੀ ਸੋ ਮੱਚ ਬੰਦਿਆਂ ਨੂੰ ਇਹ ਰੱਖਿਆ ਜਾ ਸਕਦਾ ਹੈ।
ਜੀ।
ਸੋ ਜਿਹੜੀ ਗ੍ਰਿਫਤਾਰੀ ਹੁੰਦੀ ਹੈ ਉਹ ਰੀਜ਼ਨੇਬਲੀ ਬਹੁਤ ਐਕਸਟਰੀਮ ਕੇਸਿਸ ਦੇ ਵਿੱਚ ਹੁੰਦੀ ਹੈ, ਅਦਰਵਾਈਜ਼ ਨਹੀਂ ਹੁੰਦੀ ਹੈਗੀ।
ਓਕੇ ਜੀ।
ਜੀ। ਹੁਣ ਮੰਨ ਲਓ ਤੁਹਾਨੂੰ ਗ੍ਰਿਫਤਾਰ ਕਰ ਲਿਆ ਗਿਆ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਪਣੇ ਹੱਕ ਜਾਣਨੇ ਅਤਿਅੰਤ ਜ਼ਰੂਰੀ ਨੇ ਕਿ ਤੁਹਾਡੇ ਹੱਕ ਹੈਗੇ ਕੀ ਨੇ।
ਹੂੰ ਜੀ ਜੀ ਜੀ। ਹੂੰ ਹੂੰ
ਸੋ ਸਭ ਤੋਂ ਪਹਿਲਾਂ ਜਿਹੜਾ ਹੱਕ ਹੈਗਾ ਉਹ ਹੈਗਾ ਕਿ ਤੁਹਾਡੀ ਅੜਤਾਲੀ ਘੰਟੇ ਦੇ ਵਿੱਚ ਵਿੱਚ ਜੱਜ ਦੇ ਸਾਹਮਣੇ ਪੇਸ਼ੀ ਹੋਵੇ, ਜਿਹਨੂੰ ਹੈਬੀਅਸ ਕਾਰਪਸ ਵੀ ਕਿਹਾ ਜਾਂਦਾ ਹੈ, ਤਾਂ ਕਿ ਤੁਹਾਨੂੰ ਇਲੀਗਲ ਡਿਟੈਂਸ਼ਨ 'ਚ ਨਾ ਰੱਖਿਆ ਜਾਵੇ।
ਜੀ।
ਸੋ ਜਿਹੜੀ ਇਹ ਅੜਤਾਲੀ ਘੰਟੇ ਵਾਲੀ ਪੇਸ਼ੀ ਹੈ, ਇਹ ਅੜਤਾਲੀ ਘੰਟੇ ਵਾਲੀ ਪੇਸ਼ੀ ਦੇ ਵਿੱਚੋਂ ਅਠਤਾਲੀ ਆਵਰ ਰਿਵਿਊ ਦੇ ਵਿੱਚੋਂ ਸਭ ਤੋਂ ਪਹਿਲਾਂ ਤਾਂ ਕਿ ਸਰਕਾਰੀ ਵਕੀਲ ਨੇ ਇਹ ਪ੍ਰੂਵ ਕਰਨਾ ਹੈਗਾ ਕਿ ਤੁਹਾਨੂੰ ਗ੍ਰਿਫਤਾਰ ਸਹੀ ਕੀਤਾ ਗਿਆ ਜਾਂ ਗ੍ਰਿਫਤਾਰ ਨਹੀਂ ਕੀਤਾ ਗਿਆ, ਮਤਲਬ ਤੁਹਾਨੂੰ ਗ੍ਰਿਫਤਾਰ ਦੇ ਕਰਨ ਦੇ ਕਾਰਨ ਸਹੀ ਹੈਗੇ ਨੇ ਜਾਂ ਨਹੀਂ ਹੈਗੇ ਨੇ।
ਹੂੰ ਜੀ। ਹੂੰ ਹੂੰ ਇਹ ਵਕੀਲ ਦੇਖਦੇ ਨੇ?
ਹਾਂਜੀ, ਸਰਕਾਰੀ ਵਕੀਲ ਹੈ ਜਿਹੜਾ ਉਹਨੇ ਇਹ ਪ੍ਰੈਜ਼ੈਂਟ ਕਰਨਾ ਹੈਗਾ।
ਓਕੇ ਓਕੇ। ਹੂੰ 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 ਓਕੇ।
ਸੋ ਉਹਨੇ ਜੱਜ ਨੂੰ ਦੱਸਣਾ ਨਾ ਅਸੀਂ ਕਿਉਂ ਡਿਟੇਨ ਕਰਿਆ ਇਹਨੂੰ ਤੇ ਕਿਹੜੇ ਕਾਰਨਾਂ ਕਰਕੇ ਹੈ, ਤੇ ਜੇ ਉਹ ਚਾਹੁੰਦੇ ਨੇ ਕਿ ਇਹਨੂੰ ਤੁਸੀਂ ਇਹਦੀ ਆਪਦੀ ਜ਼ੁਬਾਨ ਤੇ ਜ਼ਮਾਨਤ ਦੇ ਦਿਓ ਜਾਂ ਤੁਸੀਂ ਕੋਈ ਆਲਟਰਨੇਟਿਵ ਟੂ ਡਿਟੈਂਸ਼ਨ ਹੈ ਜਿਹੜਾ, ਮਤਲਬ ਜ਼ਮਾਨਤੀ ਖੁਦ ਲੈ ਕੇ ਆਏ ਹੋ, ਉਹ ਪ੍ਰੈਜ਼ੈਂਟ ਕਰਕੇ ਉਹ ਤੋਂ ਬਾਅਦ ਉਹ ਸਮਝੌਤੇ ਦੀ ਗੱਲ ਹੁੰਦੀ ਹੈ, ਜੁਆਇੰਟ ਸਟੇਟਮੈਂਟ, ਕਿ ਹਾਂ ਇਹਨੂੰ ਛੱਡਿਆ ਜਾਵੇ ਜਾਂ ਇਹਨੂੰ ਰੱਖਿਆ ਜਾਵੇ।
ਜੀ। ਹੂੰ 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 ਓਕੇ। ਹੂੰ ਹੂੰ ਜੀ। ਓਕੇ।
ਸੋ ਇਹ ਅੜਤਾਲੀ ਘੰਟੇ ਦੇ ਰਿਵਿਊ ਦੇ ਵਿੱਚ ਤੁਹਾਡੇ ਬੈਸਟ ਚਾਂਸਸ ਹੁੰਦੇ ਨੇ ਕਿ ਜਿੱਥੇ ਤੁਸੀਂ ਤੁਹਾਡੀ ਜਿਹੜੀ ਜ਼ਮਾਨਤ ਹੋ ਜਾਂਦੀ ਹੈਗੀ।
ਹੂੰ ਓਕੇ।
ਸੋ ਜੇ ਹੁਣ ਗੁਰਜੀਤ ਇੱਥੇ ਜ਼ਮਾਨਤ ਨਾ ਹੋਵੇ ਸੱਤਵੇਂ ਸੌਰੀ ਅਠਤਾਲੀ ਆਵਰਸ ਦੇ ਵਿੱਚੋਂ, ਤਾਂ ਅਗਲੀ ਪੇਸ਼ੀ ਹੈ ਉਹ ਸੱਤਵੇਂ ਦਿਨ ਜਿਹੜੀ ਪੇਸ਼ੀ ਪੈਣੀ ਹੈਗੀ ਹੈ, ਤੇ ਸੇਮ ਉਹਦੇ ਵਿੱਚ ਵੀ ਇਹੀ ਚੀਜ਼ਾਂ ਦੇਖੀਆਂ ਜਾਣੀਆਂ ਨੇ।
ਹੂੰ ਜੀ ਜੀ। ਹੂੰ ਓਕੇ। ਹੂੰ
ਫਿਰ ਜੇ ਸੱਤਵੇਂ ਦਿਨ ਵੀ ਤੁਹਾਡੀ ਜ਼ਮਾਨਤ ਨਾ ਹੋਵੇ ਤਾਂ ਫਿਰ ਹਰ ਤੀਹਵੇਂ ਦਿਨ ਤੁਹਾਡੀ ਜਿਹੜੀ ਜ਼ਮਾਨਤ ਦੀ ਪੇਸ਼ੀ ਹੋਣੀ ਹੈ, ਜਿਹਨੂੰ ਡਿਟੈਂਸ਼ਨ ਰਿਵਿਊ ਆਖਿਆ ਜਾਂਦਾ ਹੈਗਾ।
ਓਕੇ। ਹੂੰ ਹੂੰ ਹੂੰ
ਸੋ ਪਹਿਲੀ ਅੜਤਾਲੀ ਘੰਟੇ ਬਾਅਦ, ਦੂਜੀ ਸੱਤਵੇਂ ਦਿਨ ਤੇ ਉਹ ਤੋਂ ਬਾਅਦ ਹਰ ਤੀਹਵੇਂ ਦਿਨ।
ਜੀ। ਹੂੰ
ਹੁਣ ਸਭ ਤੋਂ ਪਹਿਲਾਂ ਤਾਂ ਜਿਹੜਾ ਜੱਜ ਹੈ ਉਹਨੇ ਦੇਖਣੇ ਨੇ ਕਾਰਨ ਡਿਟੈਂਸ਼ਨ ਦੇ, ਕਿ ਬੰਦੇ ਨੂੰ ਕਿਉਂ ਡਿਟੇਨ ਕੀਤਾ ਗਿਆ।
ਹੂੰ ਓਕੇ।
ਸੋ ਜਿਹੜਾ ਮੋਸਟ ਕਾਰਨ ਜਿਹੜਾ ਹੋਲਡ ਤੇ ਹੁੰਦਾ ਹੈ, ਉਹ ਹੈਗਾ ਫਲਾਈਟ ਰਿਸਕ। ਉਹਦਾ ਮਤਲਬ ਹੈ ਕਿ ਬੰਦਾ ਭੱਜ ਜੂਗਾ ਜੀ, ਜਦੋਂ ਇਹਨੂੰ ਸੱਦਾਂਗੇ ਇਹਨੇ ਆਉਣਾ ਨਹੀਂ ਹੈਗਾ, ਸੋ ਹੁਣ ਇਹਨੂੰ ਗ੍ਰਿਫਤਾਰ ਕਰਕੇ ਰੱਖਿਆ ਜਾਵੇ ਤਾਂ ਕਿ ਇਹਨੂੰ ਕੈਨੇਡਾ ਚੋਂ ਰਿਮੂਵ ਕੀਤਾ ਜਾਵੇ।
Okay.
ਸੋ ਉਹ ਫਲਾਈਟ ਰਿਸਕ ਦੇ ਉੱਤੇ ਸਭ ਤੋਂ ਪਹਿਲਾਂ ਤਾਂ ਜੱਜ ਨੇ ਇਹ ਦੇਖਣਾ ਹੈਗਾ ਕਿ ਇਹਨੇ ਪਹਿਲਾਂ ਤਾਂ ਨਹੀਂ ਕਾਨੂੰਨ ਤੋੜਿਆ ਕਦੇ।
ਜੀ।
ਹੁਣ ਜੇ ਇਹਨੂੰ ਸੱਦਿਆ ਸੀ, ਕਿਹੜੇ ਕਾਰਨ ਸੀ ਜਿਨ੍ਹਾਂ ਕਰਕੇ ਇਹ ਅ, ਪਹੁੰਚਿਆ ਨਹੀਂ ਸੱਦੇ ਤੇ?
ਜੀ।
ਅਮ, ਅਹ ਕਈ ਇਹੋ ਜਿਹੇ ਕਾਰਨ ਵੀ ਹੋ ਸਕਦੇ ਨੇ ਜਿੱਥੇ ਤੁਹਾਡੇ ਵੱਸ 'ਚ ਨਹੀਂ ਹੈਗਾ, ਤੁਸੀਂ ਨਹੀਂ ਪਹੁੰਚੇ ਉੱਥੇ।
ਜੀ।
ਉਹ ਜਿਹੜਾ ਕਾਰਨ ਹੈ, ਉਹ ਬਹੁਤ ਡਿਟਰਮੀਨੇਟਿਵ ਫੈਕਟਰ ਹੈਗਾ ਜਿਹੜਾ ਦੱਸਦਾ ਹੈ ਕਿ ਹਾਂ, ਇਹ ਬੰਦੇ ਨੂੰ ਗ੍ਰਿਫਤਾਰ ਕਰਕੇ ਰੱਖੋ ਜਾਂ ਇਹਨੂੰ ਜ਼ਮਾਨਤ ਦੇ ਦਿਓ।
ਜੀ।
ਉਹ ਤੋਂ ਬਾਅਦ ਉਹਨੇ ਦੇਖਣਾ ਹੈਗਾ ਕਿ ਫਿਊਚਰ ਦੇ ਵਿੱਚੋਂ ਇਹ ਕੰਪਲਾਈ ਕਰੂਗਾ ਅਹ, ਜਿਹੜੀਆਂ ਇੱਥੇ ਕੰਡੀਸ਼ਨਸ ਲਾਈਆਂ ਨੇ ਜਾਂ ਇਹ ਕੰਪਲਾਈ ਨਹੀਂ ਕਰੂਗਾ। ਇਹ ਜਾਣਬੁੱਝ ਕੇ ਇਹਨੇ ਪਹਿਲਾਂ ਕਾਨੂੰਨ ਤੋੜਿਆ ਜਾਂ ਇਹਦੇ ਵੱਸ ਤੋਂ ਬਾਹਰ ਸੀ, ਉਹਨੇ ਤਾਂ ਕਾਨੂੰਨ ਤੋੜਿਆ।
ਓਕੇ।
ਫਿਰ ਉਸ ਤੋਂ ਬਾਅਦ ਉਹਨੇ ਦੇਖਣਾ ਹੈਗਾ ਕਿ ਕਿੰਨਾ ਟਾਈਮ ਇਹਨੂੰ ਡਿਟੈਂਸ਼ਨ ਦੇ ਵਿੱਚ ਹੋ ਗਿਆ, ਸੋ ਕਿੰਨ ਕਿੰਨਾ ਵਕਤ ਇਹਨੂੰ ਹੋ ਗਿਆ। ਸੋ ਇਨਡੈਫੀਨਿਟਲੀ ਕਿਸੇ ਨੂੰ ਤਾੜ ਕੇ ਨਹੀਂ ਰੱਖਿਆ ਜਾ ਸਕਦਾ ਨਾ, ਬੰਦ ਕਰਕੇ ਨਹੀਂ ਰੱਖਿਆ ਜਾ ਸਕਦਾ। ਫਿਰ ਉਹ ਤੋਂ ਬਾਅਦ ਉਹਨੇ ਦੇਖਣਾ ਹੈਗਾ ਕਿ ਇਹਦੇ ਰਿਮੂਵਲ ਤੇ ਕੋਈ ਰੋਕ ਤਾਂ ਨਹੀਂ ਹੈਗੀ।
ਹੂੰ
ਜੇ ਬੰਦੇ ਕੋਲ ਪਾਸਪੋਰਟ ਹੀ ਨਹੀਂ ਹੈਗਾ, ਉਹਨੂੰ ਕਿਵੇਂ ਰਿਮੂਵ ਕਰ ਦੇਣਗੇ ਜੀ?
ਬਿਲਕੁਲ।
ਫਿਰ ਜੱਜ ਉਹਨੂੰ ਕਹੂਗਾ ਵੀ ਪਾਸਪੋਰਟ ਹੈ ਨਹੀਂ, ਰਿਮੂਵ ਕਿਵੇਂ ਕਰੋਗੇ ਤੁਸੀਂ?
ਜੀ।
ਪਾਸਪੋਰਟ ਤੁਸੀਂ ਨਹੀਂ ਬਣਾਉਣਾ, ਜੇ ਇੰਡੀਅਨ ਬੰਦਾ ਤਾਂ ਇੰਡੀਅਨ ਗਵਰਨਮੈਂਟ ਨੇ ਬਣਾਉਣਾ, ਉਹ ਤਾਂ ਬਣਾ ਕੇ ਨਹੀਂ ਦਿੰਦੇ ਤੇ ਤੁਸੀਂ ਇਹਨੂੰ ਤਾੜ ਕੇ ਥੋੜ੍ਹਾ ਰੱਖ ਸਕਦੇ ਹੋ।
ਜੀ।
ਫਿਰ ਉਸ ਤੋਂ ਬਾਅਦ ਉਹਨੇ ਦੇਖਣਾ ਹੈ ਕਿ ਅੱਗੇ ਆਉਣ ਵਾਲਾ ਜਿਹੜਾ ਕੰਟੀਨਿਊਡ ਡਿਟੈਂਸ਼ਨ ਹੈ, ਉਹਦੇ ਕੀ ਕਾਰਨ ਰਹਿ ਸਕਦੇ ਹੈਗੇ ਨੇ।
Okay.
ਸੋ ਮਤਲਬ ਕਿ ਬੰਦੇ ਦਾ ਪਾਸਪੋਰਟ ਰੈਡੀ ਹੋ ਕੇ ਅਗਲੇ ਪੰਜ ਦਿਨਾਂ 'ਚ ਆ ਰਿਹਾ ਹੈ, ਤਾਂ ਹਾਂ, ਫਿਰ ਤਾਂ ਉਹ ਕਹੋਗੇ ਵੀ ਇਹਨੂੰ ਬੰਦ ਬੰਦ ਕਰਕੇ ਰੱਖੋ ਤਾਂ ਕਿ ਪੰਜਾਂ ਦਿਨਾਂ 'ਚ ਇਹਨੂੰ ਭੇਜ ਦਈਏ।
ਜੀ। ਜੀ।
ਜਾਂ ਕੋਈ ਮੈਡੀਕਲ ਕੰਡੀਸ਼ਨਸ ਤਾਂ ਨਹੀਂ ਹੈਗੀਆਂ ਜਿਹੜੀਆਂ ਤੁਹਾਡੀ ਡਿਟੈਂਸ਼ਨ ਨੂੰ ਹੋਰ ਐਗਰਾਵੇਟ ਕਰ ਰਹੀਆਂ ਨੇ।
ਜੀ।
ਫਿਰ ਉਹ ਤੋਂ ਬਾਅਦ ਉਹਨੇ ਦੇਖਣਾ ਬੈਸਟ ਇੰਟਰਸਟ ਆਫ ਚਿਲਡਰਨ, ਕਿ ਜਿਹੜੇ ਬੱਚੇ ਹੈਗੇ ਨੇ, ਕੋਈ ਕੋਈ ਵੀ ਚਿਲਡਰਨ, ਉਹਨਾਂ ਨੂੰ ਅਸਰ ਤਾਂ ਨਹੀਂ ਹੋ ਰਿਹਾ ਇਹਦੀ ਡਿਟੈਂਸ਼ਨ ਕਰਕੇ।
ਜੀ।
ਜੋ ਬੰਦਾ ਇੱਥੇ ਹੈਗਾ, ਜਿਹਨੂੰ ਬੰਦ ਕਰਕੇ ਰੱਖਿਆ ਹੋਇਆ ਹੈ, ਇਹਦੇ ਬੰਦ ਬੰਦੀ ਹੋਣ ਨਾਲ ਜਿਹੜੇ ਅਹ, ਹੋਰ ਕੋਈ ਬੱਚੇ ਹੈਗੇ ਨੇ, ਉਹਦੇ ਆਪਦੇ ਬੱਚੇ ਹੋ ਸਕਦੇ ਨੇ, ਉਹਦੇ ਭਾਈ ਭਤੀਜੇ ਕੋਈ ਵੀ ਹੋ ਸਕਦੇ ਹੈਗੇ ਨੇ, ਉਹਨਾਂ ਨੂੰ ਤਾਂ ਨਹੀਂ ਕੋਈ ਅਸਰ ਹੋ ਰਿਹਾ। ਸੋ ਉਹ ਗਰਾਊਂਡਸ ਦੇਖ ਕੇ ਫਿਰ ਜੱਜ ਨੇ ਆਪਣਾ ਫੈਸਲਾ ਜਿਹੜਾ ਇਹਨਾਂ ਫੈਕਟਰਸ ਦੇ ਉੱਤੇ ਸੁਣਾਉਣਾ ਹੈਗਾ।
ਓਕੇ।
ਹੁਣ ਜੇ ਤਾਂ ਇਹ ਤੁਹਾਡੀ ਪਹਿਲੀ ਅਹ, ਵਾਰ ਸੀ ਕਿ ਜਿੱਥੇ ਤੁਸੀਂ ਮੰਨ ਲਓ ਤੁਸੀਂ ਏਅਰਪੋਰਟ ਤੇ ਅਹ, ਆਏ ਤੇ ਤੁਹਾਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਨੇ, ਉਹ ਤੋਂ ਬਾਅਦ ਗ੍ਰਿਫਤਾਰ ਕਰਕੇ ਤੁਹਾਡੀ ਆਇਡੈਂਟੀਟੀ ਦਾ ਇਸ਼ੂ ਹੈ। ਸੋ ਦੂਜਾ ਮੇਜਰ ਕਾਰਨ ਹੈਗਾ ਆਇਡੈਂਟੀਟੀ, ਮਤਲਬ ਜੋ ਤੁਸੀਂ ਕਹਿ ਰਹੇ ਹੋ ਉਹ ਤੁਸੀਂ ਪ੍ਰੂਵ ਨਹੀਂ ਕਰ ਪਾ ਰਹੇ।
Okay.
ਹੁਣ ਮੰਨ ਲਓ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਤੌਰ ਤੇ ਇੰਡੀਆ ਚੋਂ ਫਲਾਈਟ 'ਚ ਬਿਠਾਤਾ ਤੇ ਉਹ ਕੈਨੇਡਾ ਪਹੁੰਚ ਗਿਆ, ਉਹਨੂੰ ਪਾਸਪੋਰਟ ਉਹਨੂੰ ਕੋਲ ਹੈ ਹੀ ਨਹੀਂ ਸੀ, ਉਹਨੂੰ ਦਿੱਤਾ ਹੀ ਨਹੀਂ, ਉਹ ਕਿਵੇਂ ਪ੍ਰੂਵ ਕਰੂਗਾ ਮੈਂ ਕੌਣ ਆ?
ਸੋ ਸਭ ਤੋਂ ਪਹਿਲਾਂ ਤਾਂ ਇਸ ਗੱਲ ਕੇ ਵੀ ਹੋਲਡ ਕੀਤਾ ਜਾ ਸਕਦਾ ਹੈ ਜਿਹਨੂੰ ਆਈਡੈਂਟੀਟੀ ਆਖਿਆ ਜਾਂਦਾ ਹੈ।
ਜੀ।
ਹੁਣ ਜੇ ਤਾਂ ਉਨੇ ਚਿਰ ਦੇ ਵਿੱਚ ਉਹ ਬੰਦਾ ਆਪਦੇ ਕੋਈ ਨਾ ਕੋਈ ਕਾਗਜ਼ ਪੱਤਰ ਲੈ ਆਉਂਦਾ ਹੈ, ਕੋਈ ਉਹਦਾ ਆਧਾਰ ਕਾਰਡ ਹੋ ਸਕਦਾ ਹੈ, ਕੋਈ ਡਰਾਈਵਰਸ ਲਾਇਸੈਂਸ ਹੋ ਸਕਦਾ ਹੈ, ਤੇ ਫਿਰ ਤਾਂ ਜੱਜ ਉਹਦੀ ਆਈਡੈਂਟੀਟੀ ਨੂੰ ਇਸ਼ੂ ਨਹੀਂ ਬਣਾਉਂਦਾ। ਉਹ ਕਹਿੰਦਾ ਕਿ ਹਾਂ, ਇਹ ਪਤਾ ਲੱਗਦਾ ਇਹ ਬੰਦਾ ਹੈਗਾ, ਸੋ ਇਹ ਕ੍ਰੈਡੀਬਲ ਬੰਦਾ ਹੈ, ਸੋ ਇਸ ਕਰਕੇ ਇਹਨੂੰ ਅਹ ਜਿਹੜਾ ਹੈਗਾ ਉਹ ਰਿਲੀਜ਼ ਕਰ ਦਿੱਤਾ ਜਾਵੇ। ਸੋ ਜੇ ਤਾਂ ਪਹਿਲੀ ਵਾਰੀ ਹੈ, ਉਹ ਤੁਹਾਡੀ ਪਰਸਨਲ ਰੈਕਗਨਾਈਜ਼ ਤੇ ਵੀ ਤੁਹਾਨੂੰ ਛੱਡ ਦਿੰਦੇ ਨੇ, ਮਤਲਬ ਆਪ ਤੁਹਾਡੀ ਜ਼ੁਬਾਨ ਦੀ ਜ਼ਮਾਨਤ ਮੰਨ ਕੇ ਕਿ ਹਾਂ ਭਾਈ, ਜਦ ਤੈਨੂੰ ਸੱਦਿਆ ਜਾਊਗਾ ਤੂੰ ਆਏਗਾ।
ਜੀ।
ਪਰ ਜੇ ਰਿਪੀਟਡ ਹੈ ਜਾਂ ਤੁਹਾਡੇ ਖਿਲਾਫ ਰਿਮੂਵਲ ਆਰਡਰ ਸੀਗਾ ਤੇ ਤੁਸੀਂ ਉਹ ਰਿਮੂਵਲ ਆਰਡਰ ਨੂੰ ਕੰਪਲਾਈ ਨਹੀਂ ਕੀਤਾ, ਤੇ ਫਿਰ ਉਹ ਕਹੂਗਾ ਕਿ ਇਹ ਕ੍ਰੈਡੀਬਲ ਬੰਦਾ ਨਹੀਂ ਹੈਗਾ, ਇਹ ਸੱਚ ਬੋਲਣ ਵਾਲਾ ਬੰਦਾ ਨਹੀਂ, ਜੇ ਗਾਹਾਂ ਨੂੰ ਇਹਨੂੰ ਸੱਦਾਂਗੇ ਤੇ ਫਿਰ ਇਹ ਉੱਥੇ ਨਹੀਂ ਆਊਗਾ।
ਜੀ।
ਹੁਣ ਉੱਥੇ ਜ਼ਰ- ਜ਼ਰੂਰਤ ਪੈਂਦੀ ਹੈ ਜ਼ਮਾਨਤ ਦੇਣ ਵਾਲੇ ਬੰਦੇ ਦੀ।
ਜੀ।
ਸੋ ਜ਼ਮਾਨਤ ਦੇਣ ਵਾਲਾ ਬੰਦਾ ਉਹ ਕੈਨੇਡੀਅਨ ਸਿਟੀਜ਼ਨ ਜਾਂ ਪਰਮਨੈਂਟ ਰੈਜ਼ੀਡੈਂਸ ਹੋ ਸਕਦਾ ਹੈ ਜਾਂ ਉਹ ਅਦਰ ਸਟੇਟਸ ਦਾ ਹੋ ਸਕਦਾ ਹੈ।
Okay.
ਫਿਰ ਉਹ ਤੋਂ ਬਾਅਦ ਜੱਜ ਨੇ ਉਹਦਾ ਮੁਲਾਂਕਣ ਕਰਨਾ ਹੈ ਕਿ ਇਹ ਸਹੀ ਜ਼ਮਾਨਤ ਦੇਣ ਵਾਲਾ ਹੋਊਗਾ ਜਾਂ ਇਹ ਸਹੀ ਜ਼ਮਾਨਤ ਦੇਣ ਵਾਲਾ ਨਹੀਂ ਹੋਊਗਾ।
ਜੀ।
ਹੁਣ ਜੇ ਤੁਸੀਂ ਪਹਿਲਾਂ ਕਿਸੇ ਦੀ ਜ਼ਮਾਨਤ ਦਿੱਤੀ ਹੈ ਤੇ ਉਹ ਬੰਦਾ ਨੱਠ ਗਿਆ ਕਿਧਰੇ, ਉਹ ਆਇਆ ਨਹੀਂ ਹੈਗਾ, ਤੁਸੀਂ ਜ਼ਮਾਨਤ ਦੇ ਪੈਸੇ ਆਪਦੇ ਲੂਜ਼ ਕਰ ਲਓਗੇ। ਤੇ ਜਦੋਂ ਜੱਜ ਪੁੱਛੂਗਾ ਤੂੰ ਪਹਿਲਾਂ ਜ਼ਮਾਨਤ ਦਿੱਤੀ ਹੈ ਤੇ ਜ਼ਮਾਨਤੀ ਇਹਨੂੰ ਕੰਟਰੋਲ ਨਹੀਂ ਕਰਿਆ, ਤੇ ਫਿਰ ਉਹ ਕਹੂਗਾ ਜੀ ਤੂੰ ਚੰਗਾ ਬੰਦਾ ਨਹੀਂ ਹੈਗਾ, ਤੂੰ ਇਹਨੂੰ ਕੰਟਰੋਲ ਨਹੀਂ ਕਰ ਸਕਦਾ।
ਓਕੇ।
ਕਿਉਂਕਿ ਸਭ ਤੋਂ ਬੜੀ, ਜਦੋਂ ਇਮੀਗ੍ਰੇਸ਼ਨ ਹੋਲਡ ਤੇ ਬੰਦਾ ਹੁੰਦਾ ਹੈ, ਉਹ ਸਭ ਤੋਂ ਵੱਡੀ ਕੰਡੀਸ਼ਨ ਹੁੰਦੀ ਹੈ ਕਿ ਉਹਨੇ ਇਹ ਪ੍ਰੂਵ ਕਰਨਾ ਹੁੰਦਾ ਹੈ ਕਿ ਜਦੋਂ ਵੀ ਉਹਨੂੰ ਸੱਦਿਆ ਜਾਊਗਾ ਤਾਂ ਉਹ ਆਊਗਾ, ਤੇ ਜ਼ਮਾਨਤੀ ਨੇ ਇਹ ਪ੍ਰੂਵ ਕਰਨਾ ਹੈ ਕਿ ਜਦੋਂ ਵੀ ਇਹਨੂੰ ਸੱਦੋਗੇ ਜੀ ਤਾਂ ਮੈਂ ਖੁਦ ਇਹਨੂੰ ਲੈ ਕੇ ਆਊਂਗਾ, ਸੋ ਮੈਨੂੰ ਭੱਜਣ ਨਹੀਂ ਦਿੰਦਾ।
ਜੀ।
ਹੁਣ ਜੇ ਬੰਦੇ ਦਾ ਕੰਟਰੋਲ ਹੀ ਨਹੀਂ, ਮਤਲਬ ਕਿ ਉਹ ਜ਼ਮਾਨਤ ਦੇਣ ਵਾਲਾ ਕਿਸੇ ਹੋਰ ਐਡਰੈਸ ਤੇ ਰਹਿ ਰਿਹਾ ਹੈ, ਤੁਸੀਂ ਕਿਸੇ ਹੋਰ ਐਡਰੈਸ ਤੇ ਰਹੋਗੇ, ਸੋ ਸਭ ਤੋਂ ਪਹਿਲਾਂ ਤਾਂ ਕੁਐਸਚਨ ਹੈ ਵੀ ਜੇ ਤੂੰ ਉੱਥੇ ਰਹਿੰਦੀ ਨਹੀਂ, ਤੇਰਾ ਕੰਟਰੋਲ ਕਿਵੇਂ ਹੋ ਸਕਦਾ?
ਬਿਲਕੁਲ।
ਫਿਰ ਉਹ ਤੋਂ ਬਾਅਦ ਉਹਦੇ ਵਰਕਿੰਗ ਆਵਰਸ ਨੇ। ਅਹ ਜਿਹੜਾ ਇਮੀਗ੍ਰੇਸ਼ਨ ਮਹਿਕਮਾ ਉਹ ਤਾਂ ਦਿਨ ਦੇ ਮੌਕੇ ਹੀ ਸੱਦਦਾ, ਰਾਤ ਨੂੰ ਤਾਂ ਸੱਦਦਾ ਨਹੀਂ ਉਹ।
ਜੀ।
ਸੋ ਜੇ ਦਿਨੇ ਬੰਦਾ ਕੰਮ ਕਰਦਾ ਹੈ ਅਹ ਤੇ ਉਹ ਉਸੇ ਬੰਦਾ ਉਹ ਕੰਮ ਤੇ ਗਿਆ ਹੈਗਾ, ਉਹ ਕਿਵੇਂ ਮੇਕ ਸ਼ੋਰ ਕਰੂਗਾ ਕਿ ਉਹਨੂੰ ਉੱਥੇ ਜਦੋਂ ਉਹਨੂੰ ਸੱਦਿਆ ਗਿਆ ਉਹ ਲੈ ਕੇ ਆਊਗਾ?
ਜੀ।
ਸੋ ਇੱਕ ਇੱਕ ਇੰਪੋਰਟੈਂਟ ਕੰਡੀਸ਼ਨਸ ਨੇ ਕਿ ਜਿਹੜੀਆਂ ਦੇਖਣੀਆਂ ਨੇ ਜੱਜ ਨੇ ਕਿ ਜੇ ਇਹਨੂੰ ਮੈਂ ਛੱਡਦਾ ਤਾਂ ਜਿਹੜਾ ਜ਼ਮਾਨਤ ਦੇਣ ਵਾਲਾ ਹੈ, ਕੀ ਜ਼ਮਾਨਤ ਦੇਣ ਵਾਲੇ ਦਾ ਇਹ ਤੇ ਪੂਰਾ ਕੰਟਰੋਲ ਹੈਗਾ, ਕੀ ਉਹਨੂੰ ਜਦੋਂ ਦੁਬਾਰੇ ਸੱਦਿਆ ਜਾਊਗਾ ਕੀ ਉਹਨੂੰ ਲੈ ਕੇ ਆਊਗਾ ਕਿ ਨਹੀਂ ਆਊਗਾ? ਇਹ ਬਹੁਤ ਇੰਪੋਰਟੈਂਟ ਚੀਜ਼ ਹੈ।
ਓਕੇ।
ਉਸ ਤੋਂ ਬਾਅਦ ਕ੍ਰੈਡੀਬਿਲਿਟੀ ਦੇਖਣ ਲਈ, ਗੁਰਜੀਤ, ਇਹ ਦੇਖਿਆ ਜਾਂਦਾ ਹੈ ਕਿ ਇਹ ਬੰਦੇ ਨੂੰ ਕੀ ਇਹਦੀ ਇਮੀਗ੍ਰੇਸ਼ਨ ਹਿਸਟਰੀ ਬਾਰੇ ਜਾਣਕਾਰੀ ਹੈਗੀ ਹੈ। ਹੁਣ ਬੰਦਾ ਜ਼ਮਾਨਤ ਦੇਣ ਆ ਗਿਆ ਤੇ ਉਹਨੂੰ ਪੁੱਛੇ ਵੀ ਤੂੰ ਕਿੰਨੇ ਕਦੋਂ ਜਾਣਦਾ, ਉਹ ਕਹਿੰਦਾ ਮੈਂ ਤਾਂ ਜੀ ਬਹੁਤਾ ਚਿਰ ਹੋਇਆ ਨਹੀਂ ਜਾਣਦੇ ਨੂੰ, ਤੇ ਫਿਰ ਉਹਦਾ ਮਤਲਬ ਉਹਦੀ ਕਿਵੇਂ ਉਹ ਜ਼ਿੰਮੇਵਾਰੀ ਲੈ ਸਕਦਾ ਹੈ ਕਿ ਇਹ ਕੰਡੀਸ਼ਨਸ ਨੂੰ ਕੰਪਲਾਈ ਕਰੂਗਾ?
ਹੁਣ ਜੇ ਤੁਸੀਂ ਲੰਬੇ ਸਮੇਂ ਤੋਂ ਜਾਣਦੇ ਹੋ ਤੇ ਉਹ ਤੋਂ ਬਾਅਦ ਸਵਾਲ ਜਵਾਬ ਹੁੰਦੇ ਨੇ, ਹਾਂ ਵੀ ਦੱਸ, ਤੈਨੂੰ ਪਤਾ ਹੈ ਵੀ ਇਹਨੇ ਇਹਨੇ ਇਹਦੀ ਇਮੀਗ੍ਰੇਸ਼ਨ ਹਿਸਟਰੀ ਕੀ ਹੈ, ਇਹਨੇ ਕਿਹੜੇ ਕੇਸ ਲਾਏ, ਕਦੋਂ ਇਹਨੂੰ ਸੱਦਿਆ, ਇਹ ਕਦੋਂ ਹਾਜ਼ਰ ਨਹੀਂ ਹੋਇਆ, ਤੂੰ ਜੇ ਤੈਨੂੰ ਇਹ ਗੱਲ ਦੀ ਜਾਣਕਾਰੀ ਸੀ ਇਹ ਹਾਜ਼ਰ ਨਹੀਂ ਹੋਊਗਾ, ਕੀ ਤੂੰ ਇਹਨੂੰ ਇਨਸਟਰਕਸ਼ਨਸ ਦਿੱਤੀਆਂ, ਕੀ ਇਹਨੇ ਤੇਰੀਆਂ ਇਨਸਟਰਕਸ਼ਨਸ ਮੰਨੀਆਂ?
ਹੂੰ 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 ਹੂੰ
ਉਹ ਸਾਰੀਆਂ ਚੀਜ਼ਾਂ ਤੇ ਉਹਨਾਂ ਨੇ ਵਿਚਾਰ ਕਰਨਾ ਹੈਗਾ।
ਹੂੰ ਓਕੇ।
ਸੋ ਉੱਥੇ ਜਾ ਕੇ ਬਹੁਤ ਸਾਰੇ ਕੇਸ ਨੇ ਇਹੋ ਜਿਹੇ, ਉਹ ਮੈਂ ਦੇਖਿਆ ਫੇਲ ਹੋ ਜਾਂਦੇ ਆ, ਜਿੱਥੇ ਕਿ ਤੁਹਾਨੂੰ ਪੂਰਾ ਸਹੀ ਦੂਜੇ ਬੰਦੇ ਬਾਰੇ ਜਾਣਕਾਰੀ ਨਹੀਂ ਹੁੰਦੀ ਹੈਗੀ।
ਹੂੰ ਓਕੇ। ਹੂੰ
ਮੈਨੂੰ ਵੀਹ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਗੁਰਜੀਤ ਤੇ ਪ੍ਰੈਕਟਿਸ ਕਰਦੇ ਨੂੰ।
ਜੀ
ਮੈਂ ਬਹੁਤ ਸਾਰੇ ਡਿਟੈਂਸ਼ਨ ਰਿਵਿਊਜ਼ ਨੇ ਹਰੇਕ ਸਾਲ ਅਟੈਂਡ ਕਰਦਾ, ਤੇ ਮੈਂ ਹੁਣ ਇੱਕ ਹੋਰ ਟ੍ਰੈਂਡ ਜਿਹੜਾ ਚੇਂਜ ਹੁੰਦਾ ਦੇਖਿਆ, ਉਹ ਕੀ ਹੈਗਾ?
ਜੀ।
ਪਹਿਲਾਂ ਬਹੁਤ ਘੱਟ ਜ਼ਮਾਨਤ ਦੇ ਉੱਤੇ ਇਮੀਗ੍ਰੇਸ਼ਨ ਮਹਿਕਮਾ ਜਾਂ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵਾਲਾ ਸਰਕਾਰੀ ਵਕੀਲ ਅਗਰੀ ਕਰ ਜਾਂਦਾ ਸੀਗਾ ਕਿ ਇਹਨੂੰ ਜ਼ਮਾਨਤ ਦੇ ਦਿਓ।
ਹੂੰ ਜੀ। ਹੂੰ
ਤੁਸੀਂ ਪੰਜ ਹਜ਼ਾਰ, ਛੇ ਹਜ਼ਾਰ ਡਾਲਰ ਦੀ ਵੀ ਜ਼ਮਾਨਤ ਦਿਓਗੇ ਤਾਂ ਵੀ ਮੰਨ ਲਿਆ ਜਾਂਦਾ ਸੀਗਾ।
ਹੂੰ ਹੂੰ ਜੀ।
ਫਿਰ ਮੈਂ ਥੋੜ੍ਹਾ ਜਿਹਾ ਅਪ ਟ੍ਰੈਂਡ ਦੇਖਿਆ ਕਿ ਦਸ ਹਜ਼ਾਰ ਤੱਕ ਵੀ ਗੱਲ ਪਹੁੰਚ ਗਈ।
ਹੂੰ ਹੂੰ
ਹੁਣ ਗੁਰਜੀਤ, ਸਿਗਨੀਫੀਕੈਂਟ ਅਮਾਉਂਟ ਨਾ ਹੋਵੇ, ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਡਾਲਰ ਵੀ, ਤਾਂ ਵੀ ਜ਼ਮਾਨਤ ਹੈ ਜਿਹੜੀ ਉਹ ਕਈ ਵਾਰੀ ਦੇਣ ਨੂੰ ਰਿਲੈਕਟੈਂਟ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਇਹ ਹੈ ਕਿ ਬੰਦਾ ਭੱਜ ਜੂਗਾ ਜੀ।
ਹੂੰ ਓਕੇ। ਹੂੰ ਹੂੰ ਓਕੇ। ਹੂੰ ਹੂੰ ਹੂੰ
ਮੇਰੇ ਕਰੀਅਰ 'ਚ ਮੈਂ ਪੰਜਾਹ ਹਜ਼ਾਰ ਡਾਲਰ ਦੀ ਜ਼ਮਾਨਤ ਦੇ ਉੱਤੇ ਬੰਦੇ ਨੂੰ ਰਿਲੀਜ਼ ਕਰਾਇਆ।
ਹੂੰ ਹੂੰ ਓਕੇ।
ਉਹ ਸਰਕਮਸਟੈਂਸਸ ਬਹੁਤ ਐਕਸਟਰਾਆਰਡੀਨਰੀ ਸੀ।
ਹੂੰ
ਮੰਨ ਲਓ ਉਹਨੂੰ ਕੱਲ੍ਹ ਫੜਿਆ ਹੋਵੇ ਤੇ ਉਹਦਾ ਅਠਤਾਲੀ ਆਵਰ ਰਿਵਿਊ ਅੱਜ ਹੋਵੇ ਤੇ ਕੱਲ੍ਹ ਨੂੰ ਉਹਦਾ ਵਿਆਹ ਹੋਵੇ, ਜਿਹਦੇ ਕਿ ਸਾਰੀ ਤਿਆਰੀ ਉਹਦੀ ਹੋ ਚੁੱਕੀ ਸੀਗੀ।
ਹੂੰ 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 ਜੀ।
ਸੋ ਨੈਕਸਟ ਦਿਨ ਵਿਆਹ ਹੋਣਾ ਸੀਗਾ।
ਹੂੰ
ਸੋ ਉਸ ਉੱਥੇ ਸਭ ਤੋਂ ਪਹਿਲਾਂ ਤਾਂ ਇਹ ਪ੍ਰੂਵ ਕਰਨਾ ਜ਼ਰੂਰੀ ਸੀ ਕਿ ਇਹਦਾ ਬਾਹਰ ਆਉਣਾ ਕਿਉਂ ਜ਼ਰੂਰੀ ਹੈ, ਕਿਉਂਕਿ ਇੰਨੇ ਸਾਰੇ ਗੈਸਟ ਆਏ ਹੋਏ ਨੇ ਤੇ ਜੇ ਕੁੜੀ ਦਾ ਵਿਆਹ ਨਾ ਹੋਇਆ ਇਸ ਬੰਦੇ ਦੇ ਨਾਲ ਤਾਂ ਕੁੜੀ ਨੂੰ ਕਿੰਨਾ ਟਰਾਮਾ ਹੋਊਗਾ, ਫੈਮਿਲੀ ਨੂੰ ਕਿੰਨਾ ਡੀਫੇਮ ਹੋ ਜਾਣਾ ਹੈਗਾ, ਤੇ ਬਾਕੀ ਜਿਹੜਾ ਸੈਂਸ ਆਫ ਸ਼ੇਮ ਹੈਗਾ ਉਹ ਕਿੰਨਾ ਡਿਵੈਲਪ ਹੋਣਾ ਉਹਨਾਂ ਦੇ ਉੱਤੇ।
ਹੂੰ ਹੂੰ ਜੀ। ਹੂੰ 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 ਜੀ।
ਫਿਰ ਉਸ ਤੋਂ ਬਾਅਦ ਜੱਜ ਦਾ ਬਹੁਤ ਮੋਸਟ ਇੰਪੋਰਟੈਂਟ ਸਵਾਲ ਸੀ ਕਿ ਜੇ ਤੁਸੀਂ ਬੁਕਿੰਗਸ ਕਰੀਆਂ ਹੋਈਆਂ ਨੇ ਤੇ ਬੁਕਿੰਗਸ ਦੇ ਉੱਤੇ ਜੇ ਨਹੀਂ ਜਾਓਗੇ ਤਾਂ ਕਿੰਨਾ ਪੈਸੇ ਦਾ ਨੁਕਸਾਨ ਹੋਊਗਾ।
ਹੂੰ ਹੂੰ
ਸੋ ਉਹ ਅਪਰੋਕਸੀਮੇਟਲੀ ਜਾ ਕੇ ਪੰਜਾਹ ਹਜ਼ਾਰ ਡਾਲਰ ਦੇ ਨੇੜੇ ਤੇੜੇ ਸੀਗਾ।
ਹੂੰ ਓਕੇ।
ਸੋ ਉਹਨੇ ਕਿਹਾ ਕਿ ਇਹ ਪੈਸਾ ਤੁਹਾਡਾ ਸਟੇਕ ਤੇ ਲੱਗਿਆ, ਸੋ ਜੇ ਤੁਸੀਂ ਇੰਨੀ ਜ਼ਮਾਨਤ ਦੇਣ ਨੂੰ ਤਿਆਰ ਹੋ ਤਾਂ ਮੈਂ ਕੁਝ ਸੋਚ ਸਕਦਾ ਹੈਗਾ।
ਹੂੰ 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 ਜੀ।
ਹੁਣ ਇਹ ਤਾਂ ਗੱਲ ਹੈਗੀ ਦੋ ਹਜ਼ਾਰ ਅੱਠ ਨੌ ਦੀ, ਉਦੋਂ ਪੰਜਾਹ ਹਜ਼ਾਰ ਡਾਲਰਸ ਬਹੁਤ ਵੱਡੀ ਅਮਾਉਂਟ ਮੰਨੀ ਜਾਂਦੀ ਸੀ।
ਓਕੇ। ਹੂੰ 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 ਜੀ ਜੀ ਜੀ।
ਪਰ ਹੁਣ ਜੇ ਆਪਾਂ ਦੋ ਹਜ਼ਾਰ ਪੱਚੀ ਚ ਦੇਖੀਏ ਗੁਰਜੀਤ, ਮੈਂ ਹੁਣ ਵੀ ਦੇਖਦਾ ਹਾਂ ਕਿ ਤੀਹ ਹਜ਼ਾਰ, ਪੈਂਤੀ ਹਜ਼ਾਰ, ਚਾਲੀ ਹਜ਼ਾਰ ਡਾਲਰ ਤੱਕ ਦੀ ਜ਼ਮਾਨਤ ਦੇ ਉੱਤੇ ਅਗਰੀ ਹੁੰਦੇ ਆ ਕਿ ਬੰਦੇ ਨੂੰ ਛੱਡ ਦਿੱਤਾ ਜਾਵੇ।
ਹੂੰ
ਜੇ ਤੁਸੀਂ ਘੱਟ ਜ਼ਮਾਨਤ ਦੀ ਰਕਮ ਪੇਸ਼ ਕਰਦੇ ਹੋ ਤਾਂ ਬਿਲਕੁਲ ਜਿਹੜਾ ਤੁਹਾਨੂੰ ਛੱਡਿਆ ਨਹੀਂ ਜਾਂਦਾ, ਰਾਦਰ ਕਿ ਖਾਸ ਕਰਕੇ ਉਹਨਾਂ ਕੇਸਿਸ ਦੇ ਵਿੱਚੋਂ ਜਿੱਥੇ ਤੁਹਾਡੇ ਰਿਮੂਵਲ ਤੇ ਕੋਈ ਇੰਪੈਡਮੈਂਟ ਨਹੀਂ, ਰੋਕ ਨਹੀਂ, ਮਤਲਬ ਕਿ ਤੁਹਾਡਾ ਪਾਸਪੋਰਟ ਵੀ ਵੈਲਿਡ ਹੈ, ਤੁਹਾਡੇ ਖਿਲਾਫ ਰਿਮੂਵਲ ਆਰਡਰ ਵੀ ਐਪਲੀਕੇਬਲ ਹੈ, ਤੁਹਾਡੀ ਕੋਈ ਅਪੀਲ ਦਲੀਲ ਵੀ ਨਹੀਂ ਚੱਲ ਰਹੀ ਹੈਗੀ ਉਹਨਾਂ ਕੇਸਿਸ ਦੇ ਵਿੱਚੋਂ।
ਹੂੰ ਹੂੰ ਓਕੇ। ਹੂੰ ਹੂੰ ਜੀ। ਹੂੰ ਜੀ।
ਹੁਣ ਜਿਹੜਾ ਜ਼ਮਾਨਤ ਦੇਣ ਵਾਲਾ ਬੰਦਾ, ਉਹ ਇਹ ਨਹੀਂ ਸੌਦਾ ਕਰ ਸਕਦਾ ਹੈਗਾ ਜਿਹੜਾ ਬੰਦਾ ਅੰਦਰ ਹੈ ਕਿ ਭਾਈ ਤੂੰ ਮੇਰੀ ਜ਼ਮਾਨਤ ਭਰ ਦੇ, ਮੈਂ ਤੈਨੂੰ ਪੈਸੇ ਦੇ ਦੂੰਗਾ।
ਹੂੰ ਜੀ।
ਇਹ ਗੈਰ ਕਾਨੂੰਨੀ ਹੈਗਾ।
ਓਕੇ।
ਸੋ ਇੱਕ ਕੇਸ ਮੈਂ ਦੇਖ ਰਿਹਾ ਸੀ ਜਿੱਥੇ ਕਿ ਮੈਂ ਲੇਟਰ ਔਨ ਉਸ ਕੇਸ ਦੇ ਵਿੱਚੋਂ ਕਾਉਂਸਲ ਹੋਇਆ, ਜੋ ਉਹਦੀਆਂ ਪਹਿਲੀਆਂ ਦੋ ਜ਼ਮਾਨਤ ਦੀਆਂ ਪੇਸ਼ੀਆਂ ਸੀ, ਜਿਹੜਾ ਕਾਉਂਸਲ ਹੈ ਉਹਨੇ ਇਹ ਗੱਲ ਉਹਨਾਂ ਨੂੰ ਸਮਝਾਈ ਹੀ ਨਹੀਂ ਕਿ ਜਿਹੜੇ ਇਹ ਜ਼ਮਾਨਤ ਦੇ ਪੈਸੇ ਨੇ ਤੁਹਾਡੇ ਪੈਸੇ ਨੇ, ਤੁਹਾਨੂੰ ਕੋਈ ਕੰਪਨਸੇਟ ਨਹੀਂ ਕਰ ਸਕਦਾ।
ਹੂੰ ਜੀ। ਹੂੰ ਓਕੇ।
ਸੋ ਤੁਸੀਂ ਆਪਦਾ ਪੈਸਾ ਸਟੇਕ ਤੇ ਲਾ ਰਹੇ ਹੋ ਕਿਉਂਕਿ ਤੁਹਾਨੂੰ ਇਹ ਭਰੋਸਾ ਹੈ ਕਿ ਇਹ ਬੰਦਾ ਤੁਹਾਡੀ ਗੱਲ ਮੰਨੂਗਾ ਤੇ ਜਦੋਂ ਇਹਨੂੰ ਸੱਦਿਆ ਜਾਊਗਾ ਉਦੋਂ ਆਊਗਾ।
ਹੂੰ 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 ਹੂੰ
ਸੋ ਉੱਥੇ ਸਵਾਲ ਇਹ ਪੁੱਛਿਆ ਗਿਆ, ਹਾਂ ਵੀ ਜਿਹੜੇ ਤੂੰ ਇੰਨੇ ਪੈਸੇ ਦੀ ਜ਼ਮਾਨਤ ਦੇ ਰਿਹਾ ਹੈਗਾ, ਜੇ ਤੈਨੂੰ ਪਤਾ ਜੇ ਬੰਦਾ ਭੱਜ ਗਿਆ ਤੇ ਪੈਸੇ ਡੁੱਬ ਜਾਣਗੇ?
ਹੂੰ
ਉਹ ਕਹਿੰਦਾ ਹਾਂਜੀ ਮੈਨੂੰ ਪਤਾ ਹੈਗਾ, ਜੇ ਮੈਂ ਇੰਨੇ ਪੈਸੇ ਦੀ ਜ਼ਮਾਨਤ ਦੇ ਰਿਹਾ ਤੇ ਸਰਕਾਰ ਨੂੰ ਮੈਨੂੰ ਇਹ ਪੈਸੇ ਦੇਣੇ ਪੈਣੇ ਨੇ।
ਹੂੰ ਹੂੰ
ਤਾਂ ਉੱਥੇ ਉਹਨੂੰ ਸਵਾਲ ਪੁੱਛਿਆ ਕਿ ਹਾਂ ਤੂੰ ਦੱਸ ਕਿ ਜੇ ਇਹ ਪੈਸੇ ਫਿਰ ਤੂੰ ਤੈਨੂੰ ਮੋੜ ਕੇ ਦੇ ਦੂਗਾ ਬੰਦਾ?
ਹੂੰ ਹੂੰ
ਉਹ ਕਹਿੰਦਾ ਹਾਂਜੀ ਮੇਰਾ ਡੈਡੀ ਇੰਡੀਆ 'ਚ ਹੈਗਾ, ਸੋ ਜੇ ਮੈਂ ਇਹਦੇ ਪੈਸੇ ਮੋੜ ਕੇ ਦੇ ਦੂੰਗਾ ਜੇ ਇਹਦੇ ਪੈਸੇ ਡੁੱਬ ਗਏ।
ਓਕੇ। ਹੂੰ ਹੂੰ ਹੂੰ
ਸੋ ਇਹਦਾ ਮਤਲਬ ਉਹ ਸਮਝੌਤਾ ਕਰ ਰਿਹਾ ਉਹਨੂੰ ਕੰਪਨਸੇਟ ਕਰਨ ਲਈ।
ਬਿਲਕੁਲ।
ਸੋ ਉਸ ਬੰਦੇ ਦਾ ਜਿਹੜਾ ਜ਼ਮਾਨਤ ਦੇਣ ਵਾਲਾ, ਇਹਦਾ ਮਤਲਬ ਉਹਦਾ ਕੋਈ ਵੀ ਪੈਸਾ ਸਟੇਕ ਤੇ ਨਹੀਂ ਹੈਗਾ, ਜੇ ਉਹਦੇ ਪੈਸੇ ਡੁੱਬ ਗਏ ਤਾਂ ਦੂਜੇ ਨੇ ਦੇ ਦੇਣਾ, ਜਿਹੜਾ ਕਿ ਗੈਰ ਕਾਨੂੰਨੀ ਹੈ।
ਹੂੰ ਹੂੰ ਹੂੰ
ਸੋ ਖੁਦ ਦੱਸ ਰਿਹਾ ਕਿ ਮੈਂ ਗੈਰ ਕਾਨੂੰਨੀ ਕੰਮ ਕਰ ਰਿਹਾ।
ਹੂੰ ਜੀ। ਹੂੰ
ਸੋ ਉੱਥੇ ਜਦੋਂ ਤੁਸੀਂ ਜ਼ਮਾਨਤ ਦੀ ਗੱਲ ਕਰਨੀ ਹੈ, ਤੁਸੀਂ ਬਿਲਕੁਲ ਕੰਪਨਸੇਟ ਨਹੀਂ ਕਰ ਸਕਦੇ ਕਿ ਜੇ ਬੰਦਾ ਉਹਦਾ ਜ਼ਮਾਨਤ ਦੇ ਪੈਸੇ, ਜੋ ਬੰਦਾ ਨੱਠ ਜਾਂਦਾ ਤੇ ਪੈਸੇ ਡੁੱਬ ਜਾਂਦੇ ਨੇ, ਮਤਲਬ ਤੁਹਾਨੂੰ ਸਰਕਾਰ ਨੂੰ ਦੇਣੇ ਪੈਂਦੇ ਨੇ, ਤੁਹਾਨੂੰ ਕੋਈ ਵੀ ਕੰਪਨਸੇਸ਼ਨ ਉਹਦਾ ਨਹੀਂ ਮਿਲ ਸਕਦਾ ਹੈਗਾ।
ਹੂੰ ਜੀ।
ਹੁਣ ਇਹਦੇ ਉੱਤੇ ਇੱਕ ਬਹੁਤ ਸਪੈਸੀਫਿਕ ਫਾਰਮੂਲਾ ਹੈ ਜਿਹੜਾ ਉਹ ਅਪਣਾਇਆ ਜਾਂਦਾ।
ਹੂੰ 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 ਜੀ।
ਤੁਸੀਂ ਕਹਿ ਦੋ ਕਿ ਮੈਂ ਪੰਜਾਹ ਹਜ਼ਾਰ ਡਾਲਰ ਦੀ ਜ਼ਮਾਨਤ ਦੇਣ ਨੂੰ ਤਿਆਰ ਹਾਂ, ਤੁਸੀਂ ਪੰਜਾਹ ਹਜ਼ਾਰ ਲਿਆਉਣੇ ਕਿੱਥੋਂ ਨੇ?
ਹੂੰ ਹੂੰ ਬਿਲਕੁਲ।
ਸਭ ਤੋਂ ਪਹਿਲਾਂ ਤਾਂ ਇਹ ਕੁਐਸਚਨ ਹੈਗਾ। ਸੋ ਉੱਥੇ ਆਮ ਤੌਰ ਤੇ ਜੋ ਫਾਰਮੂਲਾ ਦੇਖਿਆ ਜਾਂਦਾ ਉਹ ਹੈਗਾ, ਜਿੰਨੀ ਤੁਹਾਡੀ ਜਿੰਨੀ ਜ਼ਮਾਨਤ ਤੁਸੀਂ ਦੇਣੀ ਹੈ ਉਹਦੀ ਸੱਤ ਗੁਣਾ ਤੁਹਾਡੇ ਕੋਲ ਨੋਟਿਸ ਆਫ ਅਸੈਸਮੈਂਟ ਹੋਣਾ ਚਾਹੀਦਾ।
ਓਕੇ।
ਕਹਿਣ ਦਾ ਮਤਲਬ ਹੈ ਤੁਸੀਂ ਜ਼ਮਾਨਤ ਦੇ ਰਹੇ ਹੋ ਪੰਜ ਹਜ਼ਾਰ ਦੀ, ਸੋ ਪੰਜ ਸੱਤ are thirty five, ਸੋ ਤੁਹਾਡਾ ਨੋਟਿਸ ਆਫ ਅਸੈਸਮੈਂਟ ਘੱਟੋ ਘੱਟ ਪੰਜ ਹਜ਼ਾਰ ਡਾਲਰ ਦਾ ਹੋਣਾ ਚਾਹੀਦਾ।
ਹੂੰ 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 ਓਕੇ।
ਤੁਸੀਂ ਦਸ ਹਜ਼ਾਰ ਦੀ ਜ਼ਮਾਨਤ ਦੇ ਰਹੇ ਹੋ, ਤੁਹਾਡਾ ਸੱਤਰ ਹਜ਼ਾਰ ਦਾ ਨੋਟਿਸ ਆਫ ਅਸੈਸਮੈਂਟ ਹੋਣਾ ਚਾਹੀਦਾ।
ਹੂੰ ਹੂੰ ਇਹ ਪਹਿਲਾਂ ਚੈੱਕ ਕੀਤਾ ਜਾਂਦਾ?
ਹਾਂਜੀ, ਜੇ ਤੁਸੀਂ ਚੈ ਉਹਨੂੰ ਬਿਨਾਂ ਚੈੱਕ ਕਰੇ ਜ਼ਮਾਨਤ ਲਈ ਲੈ ਕੇ ਕਿ ਇਹ ਬੰਦਾ ਜ਼ਮਾਨਤੀ ਹੈਗਾ, ਇਹ ਮੇਰਾ ਬੌਂਡਸ ਪਰਸਨ ਹੈ, ਇਹਨੇ ਮੇਰੀ ਬੇਲ ਕਰਾਉਣੀ ਹੈ, ਪੈਸੇ ਉਹਦੇ ਕੋਲ ਹੈ ਨਹੀਂ, ਤੇ ਉਹ ਮਨਜ਼ੂਰ ਕਿਵੇਂ ਕਰਨਗੇ ਜੀ?
ਓਕੇ। ਹੂੰ ਹੂੰ ਜੀ। ਹੂੰ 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 ਹੂੰ
ਉਹ ਕਹਿਣਗੇ ਤੂੰ ਪੈਸੇ ਲੈ ਕੇ ਕਿੱਥੋਂ ਆਏਗਾ ਇਹ ਜਦ ਤੇਰੇ ਕੋਲ ਹੈ ਨਹੀਂ।
ਬਿਲਕੁਲ। ਹੂੰ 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 ਜੀ।
ਹੁਣ ਮੰਨ ਲਓ ਕਈ ਬੰਦਿਆਂ ਦੀ ਇਨਕਮ ਨਹੀਂ ਹੁੰਦੀ ਪਰ ਉਹ ਵੈਸੇ ਵੈਲ ਆਫ ਹੁੰਦੇ ਨੇ, ਫਿਰ ਉਹਨਾਂ ਕੋਲੇ ਜੇ ਕੋਈ ਐਸੈਟਸ ਹੈਗੇ ਨੇ, ਉਹ ਐਸੈਟ ਦੇ ਉੱਤੇ ਇਕੁਇਟੀ ਹੈਗੀ ਹੈ, ਉਹਨੂੰ ਵੀ ਜ਼ਮਾਨਤ ਦੇ ਤੌਰ ਤੇ ਵਰਤਿਆ ਜਾ ਸਕਦਾ।
ਜੀ। ਹੂੰ ਹੂੰ
ਸੋ ਮੰਨ ਲਓ ਕਿਸੇ ਦਾ ਇੱਕ ਪੁਆਇੰਟ ਦੋ ਮਿਲੀਅਨ ਡਾਲਰਸ ਦਾ ਘਰ ਹੈਗਾ, ਉਹਦੀ ਵੈਲਿਊ ਮਿਲੀਅਨ ਡਾਲਰ ਉਹਦੇ ਉੱਤੇ ਲੋਨ ਹੈ, ਤਾਂ ਉਹਦੀ ਇਕੁਇਟੀ ਦੋ ਲੱਖ ਡਾਲਰ ਹੈਗੀ ਹੈ।
ਓਕੇ। ਹੂੰ ਜੀ। ਹੂੰ ਓਕੇ।
ਸੋ ਇਹ ਮੰਨ ਲਿਆ ਜਾਊਗਾ ਕਿ ਹਾਂ ਇਹ ਬੰਦਾ ਇੰਨੇ ਕੁ ਪੈਸੇ ਦੇ ਸਕਦਾ, ਕਿਉਂਕਿ ਕਿਉਂਕਿ ਜੇ ਸਰਕਾਰ ਨੇ ਪੈਸੇ ਲੈਣੇ ਨੇ ਨਹੀਂ, ਉਹਨਾਂ ਨੇ ਤੁਹਾਡੇ ਤੋਂ ਲੈ ਲੈਣੇ ਨੇ, ਪਰ ਤੁਹਾਡੇ ਕੋਲ ਦੇਣ ਨੂੰ ਵੀ ਤਾਂ ਹੋਣੇ ਚਾਹੀਦੇ ਨੇ ਨਾ।
ਹੂੰ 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 ਜੀ। ਚਾਹੀਦੇ ਆ, ਬਿਲਕੁਲ।
ਸੋ ਇਹ ਜਿਹੜੀ ਜ਼ਮਾਨਤ ਦੀ ਰਕਮ ਹੈ ਇਹ ਦਿਨ ਬ ਦਿਨ ਗੁਰਜੀਤ ਬਹੁਤ ਵੱਡੀ ਹੁੰਦੀ ਜਾ ਰਹੀ ਹੈ ਕਿ ਇਹ ਤਾਂ ਆਪਾਂ ਡਿਸਕਸ਼ਨ ਕਰ ਰਹੇ ਸੀ ਵੀ ਜੇ ਹੋ ਜੇ ਤਾਂ ਕੀ ਹੈ।
ਹੂੰ ਹੂੰ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੀਵੈਂਸ਼ਨ ਦੱਸਣਾ ਚਾਹੁੰਦਾ ਕਿ ਹੋਵੇ ਹੀ ਨਾ, ਤੁਹਾਨੂੰ ਗ੍ਰਿਫਤਾਰ ਕੀਤਾ ਜਾਵੇ ਜਾਂ ਤੁਹਾਨੂੰ ਜ਼ਮਾਨਤ ਦੇਣੀ ਪਵੇ।
ਹੂੰ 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 ਹੂੰ
ਉਹਦੇ ਲਈ ਸਭ ਤੋਂ ਵਧੀਆ ਤਰੀਕਾ ਹੈਗਾ, ਜਦੋਂ ਤੁਹਾਨੂੰ ਕੈਨੇਡਾ ਬਾਰਡਰ ਸਰਵਿਸਿਜ਼ ਜਾਂ ਇਮੀਗ੍ਰੇਸ਼ਨ ਮਹਿਕਮਾ ਬੁਲਾਉਂਦਾ ਹੈ ਤਾਂ ਜ਼ਰੂਰ ਪੇਸ਼ ਹੋ।
ਹੂੰ
ਗੜਬੜ ਕਿੱਥੇ ਹੁੰਦੀ ਹੈ ਕਿ ਤੁਸੀਂ ਇਹੋ ਜਿਹੇ ਕਾਉਂਸਲ ਨੂੰ ਪਹਿਲਾਂ ਯੂਜ਼ ਕਰਦੇ ਆ ਜਿਹਨੇ ਕਿ ਤੁਹਾਡਾ ਕੇਸ ਉਹ ਰਿਪਰੈਜ਼ੈਂਟ ਨਹੀਂ ਕਰ ਸਕਦਾ।
ਹੂੰ ਜੀ।
ਦੂਜੇ ਪਾਸੇ ਉਹ ਇਹੋ ਜਿਹੀ ਇੱਕ ਈਮੇਲ ਬਣਾ ਲੈਂਦਾ ਜਿਹਦਾ ਕੰਟਰੋਲ ਉਹਦੇ ਕੋਲੇ ਹੁੰਦਾ, ਤੁਹਾਨੂੰ ਪਤਾ ਹੀ ਨਹੀਂ ਹੁੰਦਾ ਹੋ ਰਿਹਾ।
ਹੂੰ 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 ਵੀ ਕੀ ਹੋ ਰਿਹਾ।
ਉਹ ਤੋਂ ਬਾਅਦ ਕੈਨੇਡਾ ਬਾਰਡਰ ਸਰਵਿਸਿਜ਼ ਜਾਂ ਇਮੀਗ੍ਰੇਸ਼ਨ ਮਹਿਕਮਾ ਉਹਨੂੰ ਈਮੇਲਸ ਭੇਜਦਾ ਰਹਿੰਦਾ, ਉਹ ਬੰਦਾ ਤੁਹਾਨੂੰ ਦੱਸਦਾ ਹੀ ਨਹੀਂ ਜਾਂ ਉਹ ਦੇਖਦਾ ਹੀ ਨਹੀਂ, ਕਿਉਂਕਿ ਉਹਦਾ ਤਾਂ ਕੰਮ ਓਨਾ ਕੁ ਹੁੰਦਾ ਨਾ।
ਹੂੰ ਹੂੰ ਜੀ, ਬਿਲਕੁਲ।
ਉਹ ਤੋਂ ਬਾਅਦ ਉਹ ਖਤਮ ਹੋ ਗਿਆ, ਫਿਰ ਤੁਹਾਡੇ ਖਿਲਾਫ ਗ੍ਰਿਫਤਾਰੀ ਦਾ ਵਾਰੰਟ ਹੋ ਜਾਂਦਾ।
ਹੂੰ
ਗ੍ਰਿਫਤਾਰੀ ਦਾ ਵਾਰੰਟ ਵੀ ਇੱਕ ਦਿਨ ਚ ਨਹੀਂ ਇਸ਼ੂ ਹੁੰਦਾ, ਉਹ ਐਟਲੀਸਟ ਤਿੰਨ ਵਾਰੀ ਤੁਹਾਨੂੰ ਟਰਾਈ ਕਰਨਗੇ, ਤੁਹਾਡੇ ਲਾਸਟ ਨੋਨ ਐਡਰੈਸ ਤੇ, ਤੁਹਾਡੇ ਲਾਸਟ ਨੋਨ ਕਾਉਂਸਲ ਦੇ ਐਡਰੈਸ ਤੇ।
ਹੂੰ ਹੂੰ ਹੂੰ
ਉਹ ਤੋਂ ਬਾਅਦ ਜੇ ਤੁਹਾਡਾ ਕੋਈ ਵਰਕ ਪਲੇਸ ਹੈਗਾ ਉੱਥੇ, ਉਹ ਪਹਿਲਾਂ ਲੱਭਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਜੱਜ ਨੇ ਅਰੈਸਟ ਵਾਰੰਟ ਨਹੀਂ ਇਸ਼ੂ ਕਰਨਾ ਜੀ ਜੇ ਤੁਸੀਂ ਨਹੀਂ ਦਿਖਾਓਗੇ ਕਿ ਬੰਦੇ ਦੇ ਖਿਲਾਫ ਅਸੀਂ ਲੱਭਣ ਦੀ ਕੀ ਕੋਸ਼ਿਸ਼ਾਂ ਕੀਤੀਆਂ ਨੇ ਤੇ ਸਾਨੂੰ ਨਹੀਂ ਲੱਭ ਰਿਹਾ, ਉਹ ਤਾਂ ਹੀ ਹੋਊਗਾ।
ਓਕੇ। ਹੂੰ ਹੂੰ
ਮਤਲਬ ਕਿ ਲਾਸਟ ਰਿਸੋਰਟ ਹੈ। ਤੇ ਦੂਜਾ, ਐ ਨਹੀਂ ਹੈਗਾ ਕਿ ਤੁਹਾਨੂੰ ਕੋਈ ਫੜ ਕੇ ਤੇ ਜਹਾਜ਼ ਚੜਾ ਕੇ ਭੇਜ ਦੂਗਾ। ਸੋ ਕੈਨੇਡਾ ਯੂ ਐਸ ਵਰਗੀ ਪਾਲਿਸੀ ਤੇ ਕੰਮ ਨਹੀਂ ਕਰਦਾ ਹੈਗਾ।
ਜੀ। ਹੂੰ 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 ਹੂੰ
ਸੋ ਜਿਹੜਾ ਪਹਿਲਾਂ ਇੱਕ ਕਾਨੂੰਨੀ ਕਾਰਵਾਈ ਹੈ, ਇੱਕ ਕਾਨੂੰਨੀ ਚਾਰਾਜੋਈ ਹੈ, ਜਿੰਨਾ ਚਿਰ ਉਹ ਪੂਰੀ ਨਹੀਂ ਹੁੰਦੀ ਓਨਾ ਚਿਰ ਤੁਹਾਨੂੰ ਰਿਮੂਵ ਨਹੀਂ ਕੀਤਾ ਜਾ ਸਕਦਾ।
ਹੂੰ ਨਹੀਂ ਕੀਤਾ।
ਸੋ ਇਹ ਨਾ ਕਰੋਗੇ ਕਿ ਮੇਰੇ ਖਿਲਾਫ ਰਿਮੂਵਲ ਆਰਡਰ ਹੋ ਗਿਆ, ਮੈਨੂੰ ਕੱਲ੍ਹ ਨੂੰ ਭੇਜ ਦੇਣਗੇ, ਮੇਰਾ ਸਟੇਟਸ ਖਤਮ ਹੋ ਗਿਆ, ਮੈਨੂੰ ਕੱਲ੍ਹ ਨੂੰ ਭੇਜ ਦੇਣਗੇ, ਇਦਾਂ ਨਹੀਂ ਹੈਗਾ।
ਹੂੰ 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 ਜੀ।
ਉਹ ਇੱਕ ਕਾਨੂੰਨੀ ਕਾਰਵਾਈ ਹੈ, ਜਦ ਤੱਕ ਉਹ ਪੂਰੀ ਨਹੀਂ ਹੁੰਦੀ ਤੁਹਾਨੂੰ ਰਿਮੂਵ ਨਹੀਂ ਕੀਤਾ ਜਾ ਸਕਦਾ।
ਹੂੰ
ਸੋ ਕੋਆਪਰੇਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਆਪਾਂ ਕਾਨੂੰਨ ਨਾਲ ਕੋਆਪਰੇਟ ਕਰਦੇ ਹਾਂ, ਕਾਨੂੰਨ ਆਪਣੇ ਨਾਲ ਕੋਆਪਰੇਟ ਕਰਦਾ ਹੈ।
ਹੂੰ
ਜੇ ਆਪਾਂ ਕਾਨੂੰਨ ਦੇ ਖਿਲਾਫ ਜਾਂਦੇ ਹਾਂ ਜੀ, ਫਿਰ ਆਪਣੇ ਖਿਲਾਫ ਵੀ ਕਾਰਵਾਈ ਹੁੰਦੀ ਹੈਗੀ ਹੈ।
ਬਿਲਕੁਲ ਸਰ, ਤੇ ਸਰ ਬਹੁਤ ਵਧੀਆ ਜਾਣਕਾਰੀ ਤੁਸੀਂ ਸਾਂਝੀ ਕੀਤੀ ਹੈ, ਤੇ ਇੱਕ ਵਾਰੀ ਆਪਣੀਆਂ ਡਿਟੇਲਸ ਵੀ ਸਾਂਝੀਆਂ ਕਰ ਦਿਓ।
ਬਿਲਕੁਲ ਜੀ, ਸਾਡੇ ਦੋ ਆਫਿਸ ਹੈਗੇ ਕੈਨੇਡਾ ਚੋਂ, ਬਰੈਂਪਟਨ ਚ ਸਟੀਲਸ ਐਂਡ ਟੋਰਬਰਮ ਦੇ ਇੰਟਰਸੈਕਸ਼ਨ ਦੇ ਉੱਤੇ ਹੈ ਜੀ। ਇਹਦਾ ਨਾਲ ਨਾਲ ਸਰੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਕ ਸੌ ਅਠਾਈ ਸਟਰੀਟ ਤੇ ਅੱਸੀ ਐਵਨਿਊ ਦੇ ਵਿੱਚ ਹੈਗਾ। ਅਸੀਂ ਮੰਡੇ ਟੂ ਫਰਾਈਡੇ ਦਸ ਤੋਂ ਛੇ ਵਜੇ ਤੱਕ ਅਵੇਲੇਬਲ ਹੁੰਦੇ ਹਾਂ। ਤੁਹਾਡਾ ਕੋਈ ਵੀ ਇਮੀਗ੍ਰੇਸ਼ਨ ਮੈਟਰ ਹੈਗਾ ਜੀ, ਮੈਂ ਇਮੀਗ੍ਰੇਸ਼ਨ ਸਪੈਸ਼ਲਿਸਟ ਹੈਗਾ, ਮੇਰੇ ਕੋਲੇ ਐਲ ਥ੍ਰੀ ਲਾਇਸੈਂਸ ਹੈਗਾ, ਜਿਹੜਾ ਕਿ ਮੈਨੂੰ ਤੁਹਾਡੀ ਅਪੀਲ ਦੇ ਵਿੱਚੋਂ ਜਾਂ ਤੁਹਾਡਾ ਕੇਸ ਰਿਫਿਊਜ਼ ਹੋ ਗਿਆ ਉਹਨੂੰ ਅਪੀਲ ਕਰਨ 'ਚ, ਜਾਂ ਤੁਹਾਨੂੰ ਗ੍ਰਿਫਤਾਰ ਕਰ ਲਿਆ ਕਰ ਲਿਆ ਗਿਆ ਤੇ ਤੁਹਾਡਾ ਡਿਟੈਂਸ਼ਨ ਰਿਵਿਊ ਹੈਗਾ, ਉਹਦੇ 'ਚ ਮੈਂ ਤੁਹਾਡੀ ਮਦਦ ਕਰ ਸਕਦਾ ਜੀ।
ਜੀ, ਤੇ ਨਾਲ ਸਰ ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ, thank you so much.
ਧੰਨਵਾਦ ਜੀ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਹੈ ਸੀ ਡਬਲਿਊ ਸੀ ਇਮੀਗ੍ਰੇਸ਼ਨ ਤੋਂ ਗੁਰਪ੍ਰੀਤ ਖਹਿਰਾ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਬਹੁਤ ਵਧੀਆ ਇਮੀਗ੍ਰੇਸ਼ਨ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਉਮੀਦ ਹੈ ਤੁਹਾਨੂੰ ਅੱਜ ਦਾ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਜੇਕਰ ਤੁਸੀਂ ਇਸ ਪ੍ਰੋਗਰਾਮ ਨੂੰ ਦੁਬਾਰਾ ਦੇਖਣਾ ਚਾਹੁੰਦੇ ਹੋ ਤਾਂ YouTube channel ਤੇ ਦੁਬਾਰਾ ਦੇਖ ਸਕਦੇ ਹੋ, ਤੇ ਇਸ ਤੋਂ ਇਲਾਵਾ ਤੁਸੀਂ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਸੀ ਡਬਲਿਊ ਸੀ ਇਮੀਗ੍ਰੇਸ਼ਨ ਦੇ ਨਾਲ ਦਿੱਤੇ ਗਏ ਨੰਬਰਾਂ ਤੇ ਜ਼ਰੂਰ ਕੰਟੈਕਟ ਕਰ ਸਕਦੇ ਹੋ ਜਾਂ ਆਫਿਸ ਵਿਜ਼ਿਟ ਵੀ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।